ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।
ਜਿੰਨੇ ਵੀ ਭੈਣ ਭਰਾ Bijli Aala channel ਦੇ ਨਾਲ ਜੁੜੇ ਹੋਏ ਆ, ਸਾਰਿਆਂ ਦਾ ਧੰਨਵਾਦ। ਤੇ ਜਿਹੜੀ ਅੱਜ ਦੀ ਵੀਡੀਓ ਆ, ਉਹ ਬਹੁਤ ਜ਼ਿਆਦਾ ਕੰਮ ਦੀ ਵੀਡੀਓ ਆ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਆ ਪੱਖਿਆਂ ਦੀ। ਇਹ ਦੋ ਤਰ੍ਹਾਂ ਦੇ ਪੱਖੇ ਆ ਆਪਣੇ ਕੋਲੇ। ਇੱਕ ਤਾਂ ਹੈਗਾ ਜਿਹੜਾ ਨਾਰਮਲ ਪੱਖਾ, ਉਹ ਹੈਵਲ ਦਾ ਹੈਗਾ, ਤੇ ਆਹ ਹੈਗਾ ਜਿਹੜੀ ਅੱਜ ਕੱਲ ਨਵੀਂ ਟੈਕਨੋਲੋਜੀ ਆਈ ਆ B L D C, brushless D C current ਵਾਲੇ ਪੱਖੇ ਹੈਗੇ। ਤੇ ਇਹ ਦੋ ਤਰ੍ਹਾਂ ਦੇ ਪੱਖੇ ਅੱਜ ਕੱਲ ਮਾਰਕੀਟ ਦੇ ਵਿੱਚ ਚੱਲਦੇ ਹੈਗੇ। ਤੇ ਬਾਈ ਤੋਂ ਆਪਾਂ ਜਾਣਕਾਰੀ ਲੈਂਦੇ ਆ ਵੀ ਆਪਾਂ ਜਦੋਂ ਘਰ ਪਾ ਕੇ ਪੱਖੇ ਲਾਉਣ ਦੀ ਵਾਰੀ ਆਉਂਦੀ ਹੈ ਤਾਂ ਉਹਦਾ ਕਨਫਿਊਜ਼ਨ 'ਚ ਪੈ ਜਾਂਦੇ ਆ ਵੀ ਕਿਹੜਾ ਪੱਖਾ ਲਾਈਏ, ਕਿਹੜਾ ਵਧੀਆ ਗਾ, ਕਿਹੜਾ ਕਿੰਨੇ ਕੁ ਬਿਜਲੀ ਖਾਂਦਾ ਗਾ, ਤੇ ਕਿੰਨੀ ਕੁ ਕਿਹੜੇ ਕਿਹੜੇ ਪੱਖੇ ਦੀ ਲਾਈਫ ਹੈ ਹਨਾ, ਤੇ ਹਵਾ ਕਿੰਨੀ ਕੁ ਕਿਹੜਾ ਪੱਖਾ ਦਿੰਦਾ ਗਾ ਆਪਾਂ ਨੂੰ।
ਹਾਂਜੀ,
ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਬਾਈ ਤੋਂ ਪੁੱਛਾਂਗੇ। ਤੇ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਕਿ ਸਾਡੇ ਦੁਆਰਾ ਦਿੱਤੀ ਹੋਈ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਰੋਜ਼ਾਨਾ ਇਹਦੇ ਤੇ ਤੁਹਾਡੇ ਕੰਮ ਦੀਆਂ ਵੀਡੀਓ ਹੀ ਅਸੀਂ ਪਾਉਂਦੇ ਹੈਗੇ, ਕੋਈ ਫਾਲਤੂ ਕੰਟੈਂਟ ਨਹੀਂ ਹੁੰਦਾ। ਇਸ ਕਰਕੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਹੁਣ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਤੇ ਕੀ ਹਾਲ ਨੇ ਬਾਈ, ਠੀਕ ਠਾਕ ਹੋ?
ਹਾਂ ਹਾਂ ਵਧੀਆ। ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।
ਤੇ ਆ ਬਾਈ ਆਪਣੇ ਕੋਲੇ ਜਿਹੜੇ ਦੋ ਪੱਖੇ ਆ ਤੁਸੀਂ ਮੂਹਰੇ ਰੱਖੀ ਬੈਠੇ ਹੋ, ਤੇ
ਹਾਂਜੀ, ਇਹ ਤੁਹਾਨੂੰ ਮੈਂ ਦੱਸਦਾ ਜੀ, ਇਹ ਆਪਣੇ ਕੋਲੇ ਜਿਹੜੇ ਦੋ ਪੱਖੇ ਆ ਤਾਂ ਬਾਈ ਜੀ ਆਪਣੇ ਕੋਲੇ ਹੈਵਲ ਕੰਪਨੀ ਦਾ ਪੱਖਾ, ਜਿਹੜਾ ਆਮ ਪੱਖਾ ਨਾਰਮਲ ਆਪਾਂ ਜਿਹਨੂੰ ਕਹਿੰਦੇ ਨੇ ਲੱਗਦਾ। ਇਹ ਜਿਹੜਾ ਮਾਡਲ ਹੈ ਇੰਟੈਂਸਰ ਮਾਡਲ ਪੱਖਾ ਇਹ। ਇਹਦਾ ਰੇਟ ਬਈ ਲਗਭਗ ਇਕੱਤੀ ਬੱਤੀ ਸੌ ਰੁਪਏ ਦੇ ਤਕਰੀਬਨ ਇਹਦਾ ਰੇਟ ਹੈਗਾ। ਫੈਂਸੀ ਪੱਖਾ ਹੈਗਾ, ਸਿੰਪਲ ਪੱਖਾ ਨਹੀਂ ਇਹ।
ਠੀਕ ਹੈ ਜੀ,
ਇਹਦੇ ਵਿੱਚ ਹੋਰ ਵੀ ਮਾਡਲ ਆਉਂਦੇ ਹੈਵਲ ਦੇ ਤਿੰਨ ਸੌ ਨੱਬੇ, ਜਿਵੇਂ ਅਸੀਂ ਲਾਉਣੇ, ਤੁਸੀਂ ਦੇਖਿਆ ਵੀਡੀਓ 'ਚ ਵੀ ਸਿੰਪਲ ਪੱਖੇ ਹੋਰ ਵੀ ਬਹੁਤ ਮਾਡਲ ਆਉਂਦੇ ਆ।
ਠੀਕ ਠੀਕ ਹੈ ਜੀ।
ਤੇ ਜਿਹੜਾ ਆਹ ਆਪਣੇ ਕੋਲੇ ਮੋਟਰ ਪਈ ਆ ਬਜਾਜ ਦੀ, ਇਹ ਇਹ ਹੈਗਾ ਬਾਈ ਆਪਣਾ B L D C motor ਵਾਲਾ ਪੱਖਾ, ਜਿਹਨੂੰ ਆਪਾਂ, ਹਾਂ, ਜਿਹਦੇ ਵਿੱਚ ਇਹਦੇ ਵਿੱਚ ਡੀਸੀ ਕਰੰਟ ਦਾ ਕੀ ਚੱਕਰ ਹੁੰਦਾ, ਜਿਵੇਂ ਆਪਣੇ ਏਸੀ ਹੁੰਦੇ ਆ, ਏਸੀ ਦੇ ਵਿੱਚ ਬਈ ਆਪਣੇ ਪੀਸੀਬੀ ਲੱਗੀ ਹੁੰਦੀ ਆ, ਏਸੀ ਤੋਂ ਡੀਸੀ ਕਰੰਟ ਕਰਦੀ ਇੱਕ ਪਲੇਟ ਕਹਿੰਦੇ ਜਿਹਨੂੰ ਪੰਜਾਬੀ ਭਾਸ਼ਾ 'ਚ ਆਪਾਂ, ਇਹਦੇ ਵਿੱਚ ਉਹ ਪੀਸੀਬੀ ਲੱਗੀ ਹੁੰਦੀ ਹੈ ਜਿਹੜੀ ਆਪਣੀ ਏਸੀ ਕਰੰਟ ਨੂੰ ਡੀਸੀ ਕਰੰਟ ਕਰਕੇ ਇਹ ਉਹ ਵੋਲਟ ਤੇ ਚੱਲਦਾ ਬਾਈ।
ਅੱਛਾ, ਠੀਕ ਹੈ ਜੀ, ਵੀ ਜਿਹੜਾ ਡੀਸੀ ਕਰੰਟ ਤੇ ਚੱਲਦਾ। ਹਾਂਜੀ ਹਾਂਜੀ, ਠੀਕ ਹੈ ਜੀ। ਹੂੰ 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 ਹੂੰ
ਇਹਨੂੰ ਫੁੱਲ ਫਾਰਮ ਬੁਰਸ਼ਲੈਸ ਪੱਖਾ ਵੀ ਮਤਲਬ ਕਿ ਜਿਹਨੂੰ ਕਹਿ ਦਿੰਦੇ ਨੇ।
ਠੀਕ ਹੈ, ਠੀਕ ਹੈ ਜੀ। ਬੁਰਸ਼ਲੈਸ ਡੀਸੀ ਡਾਇਰੈਕਟ ਕਰੰਟ ਹੈ ਨਾ।
ਹਾਂ, ਬੁਰਸ਼ਲੈਸ ਡੀਸੀ ਪੱਖਾ ਕਹਿੰਦੇ ਨੇ ਇਹਨੂੰ, ਹਾਂ, ਘੱਟ ਕਰੰਟ ਵਾਲਾ।
ਠੀਕ ਹੈ ਜੀ,
ਇਹਦੇ 'ਚ ਕੀ ਹੈ, ਇਹਦੇ ਕੰਪੈਰੀਜ਼ਨ ਹੁਣ ਕੰਪਨੀ ਬਈ ਆਹ ਪੱਖਾ ਤਾਂ ਹੈਗਾ ਆਪਣਾ ਪੰਜਾਹ ਵਾਟ ਦਾ ਵੀ ਕੰਪਨੀ ਦੇ ਅਕੋਰਡਿੰਗ ਜਿਹੜਾ ਇਹਦੇ ਆਪਣਾ ਡੱਬੇ ਦੇ ਉੱਪਰ ਲਿਖਿਆ ਹੋਇਆ ਜਾਂ ਕਹਿੰਦੇ ਵੀ ਪੰਜਾਹ ਵਾਟ ਦਾ ਪੱਖਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਇਹ ਕੰਪਨੀ ਕਹਿੰਦੀ ਵੀ ਜਿਹੜਾ ਆਹ ਪੱਖਾ ਸਾਡਾ ਵੀ ਇਹ ਛੱਬੀ ਵਾਟ ਦਾ ਪੱਖਾ, ਉਹ ਕਹਿੰਦੇ ਵੀ ਇਹਦੇ 'ਚ ਦੇਖੋ ਹੁਣ ਆਪਾਂ ਨੂੰ ਉਹ ਹੋ ਗਿਆ ਵੀ ਇਹ ਜਿਹੜਾ ਵਾਟ ਹੈ ਇਹਦੇ ਮੁਕਾਬਲੇ ਅੱਧਾ ਹੀ ਰਹਿ ਗਿਆ ਹਨਾ।
ਇਹ ਸ਼ਬ ਠੀਕ ਹੈ ਬਈ, ਓਕੇ। ਬਿਲਕੁਲ, ਆਪਾਂ ਬਈ ਇਸ ਚੀਜ਼ 'ਚ ਪੈ ਜਾਂਦੇ ਹਾਂ ਵੀ ਇਹ ਤਾਂ ਲਾਈਟ ਅੱਧੀ ਖਾਊਗਾ ਹਨਾ।
ਹਾਂ, ਆਪ ਉਹੀ ਗੱਲ ਆ ਗਈ ਨਾ ਜੀ, ਆਪਾਂ ਨੂੰ ਐ ਹੋ ਜੂ ਵੀ ਆਹ ਪੱਖਾ ਤਾਂ ਪੰਜਾਹ ਵਾਟ ਦਾ ਦੇਖੋ, ਵੀ ਆਹ ਛੱਬੀ ਵਾਟ ਦਾ ਯਾਰ, ਵੀ ਆਪਾਂ ਆਹ ਲਈਏ।
ਠੀਕ ਹੈ ਜੀ। ਤੇ ਇਹਦਾ ਕੀ ਰੇਟ ਆ ਬਾਈ?
ਇਹਦਾ ਰੇਟ ਲਗਭਗ ਪੈਂਤੀ ਛੱਤੀ ਸੌ ਰੁਪਏ ਆ।
ਠੀਕ ਹੈ, ਇਹਦੇ ਨਾਲੋਂ ਵੱਧ ਹੈ।
ਹਾਂ, ਇਹਦੇ ਨਾਲੋਂ ਰੇਟ ਇਹਦਾ ਵੱਧ ਹੈ ਤੇ ਵਾਟ ਕੰਪਨੀ ਕਹਿੰਦੀ ਇਹਦੀ ਘੱਟ ਹੈ ਤੇ ਵੀ ਹਵਾ ਕਹਿੰਦੇ ਉਹ ਕਹਿੰਦੇ ਜ਼ਿਆਦੇ ਹੈ।
ਠੀਕ ਹੈ ਜੀ।
ਆਪਾਂ ਤੁਹਾਨੂੰ ਹੁਣ ਵੀਡੀਓ ਤੁਸੀਂ ਐਂਡ ਤੱਕ ਦੇਖੋ ਸਾਰੀ, ਆਪਾਂ ਤੁਹਾਨੂੰ ਪੂਰੀ ਜਿਹੜੀ ਜਾਣਕਾਰੀ ਦਿੰਨੇ ਆ ਇਹਦੇ ਬਾਰੇ।
ਠੀਕ ਹੈ ਜੀ।
ਪਹਿਲਾਂ ਬਾਈ ਆਪਾਂ ਜਿਵੇਂ ਮੀਟਰ ਲਾ ਕੇ ਏਸੀ ਚੈੱਕ ਕਰਦੇ ਆ ਹਨਾ, ਉਸ ਤਰ੍ਹਾਂ ਆਪਣੇ ਕੋਲ ਡਿਜੀਟਲ ਮੀਟਰ ਆ, ਤੁਸੀਂ ਦੇਖ ਰਹੇ ਹੋ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਇਹਨੂੰ ਆਪਾਂ ਲਾ ਕੇ ਪੱਖੇ ਦੇ ਪਹਿਲਾਂ ਆਪਾਂ ਚੈੱਕ ਕਰਦੇ ਆ ਵੀ ਵਾਕਈ ਇਹ ਛੱਬੀ ਵਾਟ ਦਾ ਹੈਗਾ ਕਿ ਨਹੀਂ, ਕਿ ਘੱਟ ਵੱਧ ਆ।
ਠੀਕ ਹੈ। ਓਕੇ। ਠੀਕ ਹੈ, ਬਿਲਕੁਲ।
ਤੇ ਵੀਡੀਓ ਨਾਲ ਬਾਈ ਜੁੜੇ ਰਹੋ ਤੇ ਲਾਉਣੇ ਹੁਣ ਆਪਾਂ ਇਹਦੇ ਮੀਟਰ।
ਹਾਂਜੀ।
ਆਹ ਦੇਖੋ, ਇਹਦੇ ਨਾਲ ਬਾਈ ਸਾਰਾ ਜਿਹੜਾ ਸਮਾਨ ਨਾਲ ਆਉਂਦਾ, ਇਹਦੇ ਨਾਲ ਰਿਮੋਟ ਵੀ ਆਉਂਦਾ ਬਾਈ ਆਹ ਇੱਕ।
ਅੱਛਾ, ਵੀ ਇਹ ਰਿਮੋਟ ਕੰਟਰੋਲ ਹੈਗਾ।
ਹਾਂ, ਰਿਮੋਟ ਕੰਟਰੋਲ ਆ ਇਹ ਪੱਖਾ ਵੀ ਰਿਮੋਟ ਤੋਂ ਆਪਾਂ ਇਹਨੂੰ ਘਟਾ ਵਧਾ ਸਕਦੇ ਹਾਂ, ਔਨ ਆਫ ਵੀ ਕਰ ਸਕਦੇ ਹਾਂ।
ਠੀਕ ਹੈ। ਠੀਕ ਠੀਕ ਹੈ ਜੀ।
ਇਹ ਨਾਲ ਹੀ ਬਾਈ ਇਹਦੇ ਆਉਂਦਾ, ਰੇ ਕੰਪਨੀ ਦੇ ਨਾਲ ਹੀ ਆਉਂਦਾ। ਲਓ ਬਾਈ, ਮੀਟਰ ਆ ਜਿਹੜਾ ਆਪਾਂ ਇਹ ਤੇ ਕਰਤਾ ਫਿੱਟ, ਤੇ ਹੁਣ ਤੁਹਾਨੂੰ ਆਪਾਂ ਚਲਾ ਕੇ ਦਿਖਾਉਣੇ ਆ। ਇਹਦੇ ਆਪਾਂ ਬਲੇਡ ਨਹੀਂ ਕਸੇ, ਬਿਨਾਂ ਬਲੇਡਾਂ ਤੋਂ ਦੇਖਦੇ ਆ ਵੀ ਇਹ ਜ਼ਿਆਦਾ ਵਾਟ ਤਾਂ ਨਹੀਂ ਲੈਂਦਾ। ਵੈਸੇ ਤੇ ਕੰਪਨੀ ਵਾਲੇ ਨੇ ਛੱਬੀ ਵਾਟ ਲਿਖਿਆ ਹੈਗਾ, ਆਪਾਂ ਨੂੰ ਪਤਾ ਲੱਗ ਜੂਗਾ ਵੀ ਇਹ ਛੱਬੀ ਵਾਟ ਲੈਂਦਾ ਕਿ ਵੱਧ ਲੈਂਦਾ। ਆਪਾਂ ਤੋਂ ਆਈਡੀਆ ਹੋ ਜੂ ਕਹਿੰਦਾ ਵਾ ਆਪਾਂ ਨੂੰ ਇੱਥੋਂ ਬਿਨਾਂ ਬਲੇਡਾਂ ਤੋਂ ਵੀ ਕਿੰਨੇ ਵਾਟ ਆ ਜਿਹੜੇ ਲੈ ਰਿਹਾ ਇਹ। ਆਹ ਦੇਖੋ ਬਾਈ, ਤੇ ਨਾਲ ਇਹਦੇ ਆ ਰਿਮੋਟ ਹੈਗਾ, ਰਿਮੋਟ ਦੇ ਵਿੱਚ ਬਾਈ ਦੋ ਸੈੱਲ ਪੈਂਦੇ ਆ ਤੇ ਨਾਲ ਹੀ ਰਿਮੋਟ ਦਿੱਤਾ ਇਹਦੇ ਕੰਪਨੀ ਵਾਲੇ ਨੇ। ਰਿਮੋਟ ਤੋਂ ਇਹ ਆਪਾਂ ਇਹਨੂੰ ਬੰਦ ਕਰ ਸਕਦੇ ਹਾਂ, ਘਟਾ ਸਕਦੇ ਹਾਂ, ਵਧਾ ਸਕਦੇ ਹਾਂ। ਦੇਖੋ
ਚੱਕਰ ਬਾਈ ਇਹਦੇ ਥੋੜੇ ਜਿਹੇ ਲੱਗ ਰਹੇ ਆ ਨਾ ਅੱਖਰ, ਆਹ ਸਾਰਾ ਦਿਸੀ ਜਾਂਦੇ ਸਟicker ਸਟicker।
ਚੱਕਰ ਬਾਈ ਇਹਦੇ ਇੰਨੀ ਕੀ ਹੁੰਦੇ ਆ। ਦੇਖੋ ਆਪਾਂ ਰਿਮੋਟ ਤੋਂ ਹੁਣ ਇਹਨੂੰ ਆਫ ਕਰਤਾ। ਦੇਖੋ ਬਾਈ, ਇੱਥੋਂ ਰਿਮੋਟ ਤੋਂ ਹੀ ਇਹ ਔਨ ਹੋ ਜੂਗਾ।
ਠੀਕ ਹੈ ਜੀ।
ਦੇਖੋ ਦੁਬਾਰੇ, ਆਹ ਦੇਖੋ, ਚੱਲਦਾ ਤਾਂ ਬਾਈ ਸਲੋ ਹੀ ਹੁੰਦਾ, ਤੁਹਾਨੂੰ ਪਹਿਲਾਂ ਦੱਸ ਕੇ ਹਟਿਆ। ਆਹ ਦੇਖੋ, ਹੁਣ ਇਹ ਲਗਭਗ ਪਹਿਲਾਂ ਅੱਠ ਸੀਗੇ, ਸਾਢੇ ਛੇ, ਹਾਂ ਖਾਲੀ ਬਿਨਾਂ ਬਲੇਡਾਂ ਤੋਂ।
ਛੇ ਵਾਟ ਦੇ ਲਗਭਗ ਲੈ ਰਿਹਾ ਹਨਾ ਬਿਨਾਂ ਬਲੇਡ। ਇਹਦੇ ਤੇ ਬਾਈ ਜੇ ਮੰਨ ਲਾ ਲੋਡ ਪਊਗਾ, ਕੋਈ ਹੱਥ ਹੁੱਥ ਲਾ ਕੇ ਦੇਖੀਏ ਵੀ ਲੋਡ ਪੈ ਕੇ ਵੱਧਦਾ ਇਹ?
ਹਾਂ, ਆਪਾਂ ਦੇਖੋ ਇਹਦੇ ਲੋਡ ਪਾਉਣੇ ਆ, ਮੰਨ ਕੇ ਚਲੋ ਜਦੋਂ ਉੱਤੇ ਦਾਬ ਦੇਤੀ ਆਪਾਂ ਮਾੜੀ ਜਿਹੀ, ਆਪਾਂ ਬਲੇਡ ਲਾਵਾਂਗੇ, ਦੇਖੋ ਵੱਧ ਰਿਹਾ ਇਹ ਹੁਣ ਬਾਰਾਂ ਦੇ ਵਗ ਗਿਆ, ਚੌਦਾਂ ਦੇ ਹਨਾ।
ਹਾਂ, ਬਿਲਕੁਲ ਬਿਲਕੁਲ
ਇਸ ਤਰ੍ਹਾਂ ਬਾਈ ਜਦੋਂ ਇਹਦੇ ਬਲੇਡ ਲੱਗ ਗਏ, ਜਿਵੇਂ ਉਹਨਾਂ ਨੇ ਛੱਬੀ ਵਾਟ ਲਿਖਿਆ ਹੈ, ਲਗਭਗ ਇਹ ਵੀ ਵੀਹ ਇੱਕੀ ਬਾਈ ਆਪਾਂ ਕਹਿ ਲਈਏ ਛੱਬੀ ਦੇ ਲਗਭਗ ਵੀ ਲਊਗਾ ਵਾਟ।
ਸਹੀ ਹੋਊਗਾ। ਠੀਕ ਹੈ ਜੀ।
ਤੇ ਹੁਣ ਤੁਹਾਨੂੰ ਆਪਾਂ ਦੂਜੇ ਦਾ ਵੀ ਦਿਖਾਉਣਾ ਜਿਹਦੇ ਪੰਜਾਹ ਵਾਟ ਲਿਖਿਆ ਹੈਗਾ, ਆਮ ਪੱਖਾ ਜਿਹੜਾ ਹਨਾ, ਉਹਦੇ ਬਾਰੇ ਵੀ ਤੁਹਾਨੂੰ ਆਪਾਂ ਲਾ ਕੇ ਦੱਸ ਦਿੰਦੇ ਆ ਮੀਟਰ, ਆਪਾਂ ਨੂੰ ਪਤਾ ਲੱਗ ਜੂ ਵੀ ਫਰਕ ਹੈਗਾ ਕਿ ਨਹੀਂ ਬਾਈ ਕੋਈ।
ਠੀਕ ਹੈ ਬਾਈ।
ਵੀ ਜਿਵੇਂ ਇਹ ਖਾਲੀ ਪੰਜ ਛੇ ਲੈ ਰਿਹਾ, ਵੇਟ ਦਾ ਬਾਈ ਦੇਖੋ ਉਹਦੇ ਨਾਲ ਤਾਂ ਫਰਕ ਹੈਗਾ ਹੀ ਹੈਗਾ।
ਉੱਦਾਂ ਬਈ ਵੇਟ ਬੂਟ ਕਿਵੇਂ ਆ ਇਹਨਾਂ ਦੇ? ਓਕੇ।
ਵੇਟ ਦਾ ਵੀ ਤੁਹਾਨੂੰ ਦੱਸ ਦਿੰਦੇ ਆ। ਦੇਖੋ ਤਾਂ ਹੈਵੀ ਹੈ ਬਾਈ ਪੱਖਾ, ਉਹਦੇ ਮੁਕਾਬਲੇ ਬਾਈ ਇਹਦਾ ਘੱਟ ਆ, ਘੱਟ ਆ ਬਾਈ ਵੇਟ, ਇਹ ਜ਼ਿਆਦਾ ਹੈਵੀ ਆ ਪੱਖਾ।
ਹਾਂ, ਬਸ ਆਹ ਤਾਂ ਬਈ ਮੋਟਰੀ ਵਾਲੀ ਵੱਡੀ ਆ ਹਨਾ। ਬਿਲਕੁਲ। ਆ ਬਾਈ ਦਿਖਾਇਓ ਦੂਜੇ ਪਾਸਿਓਂ।
ਆਹ ਦੇਖੋ ਬਾਈ, ਇਹਦਾ ਐ ਇਸ ਤਰ੍ਹਾਂ ਲੁੱਕ ਹੈ। ਇਹਦੇ ਚ ਕਲਰ ਕਲਰ ਬਾਈ ਬਹੁਤ ਆਉਂਦੇ ਆ ਇਹ 'ਚ, ਜਿਹੜੀ ਆਪਣੀ ਚੁਆਇਸ ਆ ਉਹ ਲੈ ਸਕਦੇ ਆ।
ਇਹ ਤਾਂ ਯਾਰ ਬਾਈ ਕਲਰ ਵੀ ਬਹੁਤ ਸੋਹਣਾ ਬਾਈ। ਠੀਕ ਹੈ ਜੀ।
ਇਹਦੇ ਥੱਲੇ ਇਹਦੀ ਲੁੱਕ ਇਦਾਂ ਦੀ ਆ ਬਾਈ।
ਕਿਹੜੇ ਕਿਹੜੇ ਕਲਰ ਮਿਲ ਸਕਦੇ ਆ ਬਾਈ ਇਹਦੇ ਵਿੱਚ ਹੋਰ?
ਕਲਰ ਬਾਈ ਵਾਈਟ, ਬਰਾਊਨ ਤੇ ਆਪਣਾ ਚਾਰ ਪੰਜ ਕਲਰ ਆਉਂਦੇ ਆ ਬਾਈ, ਕਾਫੀ ਕਲਰ ਆਉਂਦੇ ਆ ਇਹਦੇ।
ਓਕੇ ਜੀ, ਓਕੇ।
ਜਿਵੇਂ ਆਹ ਗੋਲਡਨ ਹੈਗਾ, ਕੱਪ ਕੱਪ ਵੀ ਬਾਈ ਚੇਂਜ ਹੋ ਜਾਂਦੇ ਹੈਗੇ, ਜਿਵੇਂ ਆਹ ਗੋਲਡਨ ਨੇ ਸਿਲਵਰ 'ਚ ਵੀ ਆਉਂਦਾ, ਕਈ ਤਰ੍ਹਾਂ ਦੇ ਮਾਡਲ ਆਉਂਦੇ ਆ ਬਾਈ ਇਹਦੇ।
ਠੀਕ ਹੈ। ਠੀਕ ਹੈ। ਵਾਈਟ, ਗੋਲਡਨ, ਵਾਈਟ, ਸਿਲਵਰ, ਇਸ ਤਰ੍ਹਾਂ।
ਹਾਂ, ਸਿਲਵਰ ਵੀ ਆਉਂਦਾ ਬਾਈ, ਸਿਲਵਰ ਵੀ ਆਉਂਦਾ।
ਠੀਕ ਹੈ ਬਾਈ। ਇਹ ਪੂਰਾ ਹੀ ਗੋਲਡਨ ਹੈ ਹਨਾ।
ਹਾਂ, ਇਹ ਪੂਰਾ ਸਾਰਾ ਗੋਲਡਨ ਆ ਬਾਈ ਪੱਖਾ।
ਤੇ ਆਪਾਂ ਤੁਹਾਨੂੰ ਇਹਦੇ ਵੀ ਲਾ ਕੇ ਇੱਕ ਵਾਰੀ ਦੇਖ ਲੈਂਦੇ ਹਾਂ, ਆਪਣਾ ਸ਼ੱਕ ਆ ਜਿਹੜਾ ਉਹ ਦੂਰ ਹੋ ਜਾਊਗਾ ਵੀ ਇਹ ਜਿਵੇਂ ਪੰਜਾਹ ਵਾਟ ਕਹਿੰਦੇ ਆ ਉਹ ਵੀ ਖਾਲੀ ਜਦੋਂ ਆਪਾਂ ਇਹਨੂੰ ਚਲਾਵਾਂਗੇ।
ਇਹ ਕਿੰਨੇ ਕੁ ਵੱਟ ਲੈਂਦਾ?
ਹਾਂ, ਜਿਵੇਂ ਇਹਨੇ ਬਾਈ ਛੇ ਵਾਟ ਲਿੱਤੇ ਆ ਤੇ ਵੀ ਇਹ ਕਿੰਨੇ ਕੁ ਵਾਟ ਲਊਗਾ, ਫਿਰ ਆਪਾਂ ਨੂੰ ਐਸਟੀ ਆਈਡੀਆ ਹੋ ਜੂ ਬਾਈ, ਆਪਾਂ ਨੂੰ ਐਸਟੀਮੇਟ ਲਾ ਲਾਂਗੇ ਆਪਾਂ।
ਬਿਲਕੁਲ ਜੀ।
ਤੋ ਕਈ ਵਾਰੀ ਕਿਸੇ ਕੰਪਨੀਆਂ ਦੇ ਉਹ ਲਿਖਿਆ ਪਿਆ ਹੁੰਦਾ, ਆਪਾਂ ਆਈਡੀਏ ਨਾਲ ਦੇਖ ਕੇ ਡੱਬਾ ਲੈ ਲੈਂਦੇ ਹਾਂ ਹਨਾ, ਵੀ ਯਾਰ ਚਾਲੀ ਵਾਟ ਆ ਜਾਂ ਪੰਜਾਹ ਵਾਟ ਆ।
ਹਾਂਜੀ, ਜ਼ਿਆਦਾਤਰ ਤਾਂ ਅੱਜ ਕੱਲ੍ਹ ਆਪਾਂ ਬਈ ਸੋਸ਼ਲ ਮੀਡੀਆ ਤੋਂ ਦੇਖ ਕੇ ਲੈ ਲੈਂਦੇ ਹਾਂ ਹਨਾ, ਵੀ Amazon ਤੇ ਵਿਕਦੇ ਆ ਇਹ ਜ਼ਿਆਦਾਤਰ।
ਆਹ ਦੇਖੋ ਬਾਈ, ਇਹਦੀ ਪਹਿਲਾਂ ਤਾਂ ਤੁਹਾਨੂੰ ਸਟਾਰਟ ਹੋਣ ਦੀ ਸਪੀਡ ਦਿਖਾਉਣਾ, ਜਿਵੇਂ ਉਹ ਪੱਖਾ ਚੱਲਿਆ ਸੀ, ਤੁਸੀਂ ਇਹਨੂੰ ਆਹ ਦੁਬਾਰੇ ਹੁਣ ਧਿਆਨ ਨਾਲ ਦੇਖਿਓ, ਜਦੋਂ ਇਹ ਚੱਲੂਗਾ ਜਿਵੇਂ ਉਹ ਰੋਕ ਕੇ ਚੱਲਦਾ ਸੀਗਾ ਉਵੇਂ ਨਹੀਂ ਚੱਲਦਾ ਬਈ।
ਠੀਕ ਹੈ ਬਈ।
ਆਹ ਦੇਖੋ ਇੱਕੇ ਲਗਤ ਚੱਲਦਾ, ਸਪੀਡ ਵੀ ਜ਼ਿਆਦਾ ਹੈ।
ਹਾਂ ਬਈ, ਇਹ ਤਾਂ ਸਪੀਡ ਹੀ ਬਹੁਤ ਆ। ਹਾਂ
ਆਹ ਦੇਖੋ ਬਈ, ਇਹ ਚੌਂਤੀ ਵਾਟ ਲੈ ਰਿਹਾ, ਤੇਤੀ ਚੌਂਤੀ ਖਾਲੀ ਚੱਲ ਰਿਹਾ, ਕਿਉਂਕਿ ਉਹਨਾਂ ਨੇ ਪੰਜਾਹ ਲਿਖਿਆ ਸੀ ਨਾ ਉੱਪਰ।
ਠੀਕ ਆ ਬਈ, ਠੀਕ ਹੈ ਬਈ। ਹਾਂਜੀ ਹਾਂਜੀ ਬਈ,
ਤੇ ਹੁਣ ਇਹਨੂੰ ਆਪਾਂ ਮਾੜੀ ਜਿਹੀ ਮੈਂ ਤੁਹਾਨੂੰ ਦਾਬ ਦੇ ਕੇ ਦਿਖਾਉਣਾ ਇੱਧਰ ਜੀ। ਦੇਖੋ ਬਈ, ਇਹ ਵੱਧ ਰਿਹਾ, ਪੰਤਾਲੀ ਤੇ ਵਗ ਗਿਆ।
ਬਿਲਕੁਲ ਬਿਲ ਬਿਆਲੀ ਹੋ ਗਿਆ
ਵੀ ਜਦੋਂ ਇਹਦੇ ਆਪਾਂ ਬਲੇਡ ਲਾਵਾਂਗੇ ਤਾਂ ਇਹ ਲਗਭਗ ਉਹੀ ਸੰਤਾਲੀ ਅੜਤਾਲੀ ਪੰਜਾਹ ਵਾਟ ਦੇ ਹਿਸਾਬ ਨਾਲ ਜਿਹੜੀ ਲਾਈਟ ਆਪਣੀ ਇਹ ਖਾਊਗਾ।
ਉਦੋਂ। ਠੀਕ ਆ, ਮਤਲਬ ਇਹ ਖਾਲੀ ਚੱਲਦਾ, ਘੱਟ ਲੈਂਦਾ ਲੋਡ।
ਹਾਂ, ਤੇ ਹੁਣ ਬਾਈ ਆਪਾਂ ਨੂੰ ਦੇਖੋ, ਇਹ ਤਾਂ ਆਪਾਂ ਨੂੰ ਐਸਟੀਮੇਟ ਹੋ ਗਿਆ ਵੀ ਜਿਹੜੀ ਲਾਈਟ ਹੈ ਵੀ ਇਹ ਇਹਨਾਂ ਦਾ ਆਪਣੀ ਜਿਹੜੀ ਸੌਰੀ ਵਾਟ ਆ ਵੀ ਕਿੰਨੀ ਕਿੰਨੀ ਵਾਟ ਦੀ ਮੋਟਰ ਹੈ ਇਹਨਾਂ ਦੀ।
ਵੀ ਜਿਹੜੀ ਲਿਖੀ ਹੋਈ ਆ ਸਹੀ ਹੈ ਵੀ ਲਗਭਗ।
ਹਾਂ, ਵੀ ਜਿਹੜੀ ਕੰਪਨੀ ਵਾਲਿਆਂ ਨੇ ਲਿਖੀ ਹੈ ਉਹਦੇ ਵਿੱਚ ਕੋਈ ਹੇਰ ਫੇਰ ਨਹੀਂ ਹੈਗਾ, ਵੀ ਉਹ ਸਹੀ ਹੈਗੀ।
ਹਾਂਜੀ ਬਿਲਕੁਲ।
ਕਿਉਂਕਿ ਬਾਈ ਉਹ ਸਹੀ ਤਾਂ ਜਿਹੜੇ ਦੋਨੇ ਪੱਖੇ ਆਪਣੇ ਇਹ ਇਹ ਕੰਪਨੀ ਦੇ ਪੱਖੇ ਆ, ਕੋਈ ਆਮ ਨਹੀਂ ਹੈਗੇ। ਆ ਵੀ ਦੇਖੋ ਬਜਾਜ ਦਾ ਪੱਖਾ ਗਾ ਜਿਹੜਾ B L B L D C model ਹੈਗਾ, ਆ ਜਿਹੜਾ ਇੰਟੈਂਸਰ ਮਾਡਲ ਹੈਗਾ ਇਹ ਆਪਣਾ, ਹਾਂ ਜਿਹੜੇ ਆਪਣੇ ਆਮ ਚੱਲਦੇ ਆ ਪੱਖਾ ਆਮ ਆ, ਪਰ ਹੈ ਇਹ, ਹਾਂ ਇਹ ਹੈਵਲ ਦਾ ਪੱਖਾ, ਇਹ ਵੀ ਕੰਪਨੀ ਦਾ ਗਾ।
ਹਾਂਜੀ ਹਾਂਜੀ, B L D C. ਹਾਂਜੀ ਹਾਂਜੀ, ਇਹ ਨਾਰਮਲ ਪੱਖਾ ਆ ਗਿਆ ਜਿਹੜੇ ਆਪਣੇ ਲੱਗੇ ਹੁੰਦੇ ਆਮ, ਏਸੀ ਵੋਲਟ ਤੇ ਚੱਲਦਾ ਇਹ। ਓਕੇ ਜੀ,
ਹੁਣ ਤੁਹਾਨੂੰ ਮੇਨ ਕੀ ਹੈ ਵੀ ਜਦੋਂ ਵੀ ਤੁਸੀਂ ਇਹਨੂੰ ਸਾਡੇ ਹਿਸਾਬ ਨਾਲ ਤੁਸੀਂ ਇਹਨੂੰ ਨਾ ਲਾਓ, ਇਹਨੂੰ ਨਾ ਲਾਉਣ ਦਾ ਕਾਰਨ ਇਹ ਹੈ ਬਾਈ, ਦੇਖੋ ਇੱਕ ਤਾਂ ਇਹਦੀ ਸਪੀਡ ਬਹੁਤ ਘੱਟ ਆ,
ਕੀ ਕਾਰਨ ਆ ਬਾਈ? ਠੀਕ ਹੈ ਜੀ,
ਨੰਬਰ ਦੋ ਤੇ ਕੰਪਨੀ ਇਹਦੀ ਗਾਰੰਟੀ ਪੰਜ ਸਾਲ ਦੀ ਦਿੰਦੀ ਹੈ, ਇਹਦੀ ਦੋ ਸਾਲ ਦੀ ਦਿੰਦੀ ਹੈ। ਬਾਹਲੇ ਵੀਰ ਕਮੈਂਟ ਕਰਨਗੇ ਵੀ ਇਹਦੀ ਗਾਰੰਟੀ ਵੱਧ ਆ, ਗਾਰੰਟੀ ਦੇਖੋ ਵੀਰ ਵੱਧ ਹੈਗੀ ਆ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਆਪਾਂ ਇਕੱਲੀ ਗਾਰੰਟੀ ਵੀ ਕੀ ਕਰਾਂਗੇ, ਲਾਈਟ ਤਾਂ ਘੱਟ ਖਾਂਦੇ ਹੀ ਹੈ, ਪਰ ਉਹ ਇਹਦਾ ਕੋਈ ਬਾਹਲਾ ਬੈਨੀਫਿਟ ਨਹੀਂ ਹੈ ਕਿਉਂਕਿ ਇਹਦੀ ਹਵਾ ਬਾਈ ਬਹੁਤ ਘੱਟ ਆ।
ਠੀਕ। ਲਾਈਟ ਵੀ ਘੱਟ ਖਾਂਦਾ ਨਾ। ਹੂੰ। ਅੱਛਾ, ਤੁਸੀਂ ਇਹ ਬਈ ਲਾਏ ਹੈਗੇ ਕੰਮ?
ਅਸੀਂ ਬਾਈ ਲਾਏ ਆ ਇਹ ਬਹੁਤ ਲਾਏ ਆ ਪੱਖੇ, ਚਲੋ ਵੀਡੀਓ ਆਪਾਂ ਨਹੀਂ ਬਣਾਈ।
ਹਾਂ, ਕਈ ਭਰਾ ਕਹਿਣਗੇ ਇਹ ਵੀ ਕਮਰਿਆਂ 'ਚ ਲਾ ਕੇ ਦਿਖਾਓ ਹਨਾ।
ਹਾਂ, ਆਪਾਂ ਇਸ ਤੋਂ ਬਾਅਦ ਕੋਈ ਨਹੀਂ ਹੋਰ ਵੀਡੀਓ ਪਾ ਦਾਂਗੇ ਵੀ ਲਾਉਣੇ ਆ ਪੱਖੇ ਆਪਾਂ, ਇਹਦੇ ਆਪਾਂ ਵੀਡੀਓ ਬਣਾਵਾਂਗੇ ਪੂਰੀ ਫਰ ਕੱਸ ਕੇ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨੇ ਐਂਪੀਅਰ ਲੈ ਰਿਹਾ, ਵੀ ਆਪਾਂ ਕੋਈ ਊਂ ਦਾ ਨਹੀਂ ਕਹਤਾ, ਤੁਹਾਨੂੰ ਫਰ ਲਾ ਕੇ ਵੀ ਤੁਹਾਨੂੰ ਚਲਾ ਕੇ ਮੀਟਰ ਲਾ ਕੇ ਦਿਖਾ ਦਾਂਗੇ ਵੀ ਆਹ ਪੱਖਾ ਆਪਣਾ ਇੰਨੇ ਐਂਪੀਅਰ ਲੈ ਰਿਹਾ, ਇੰਨੇ ਵਾਟ ਲੈ ਰਿਹਾ, ਆਪਾਂ ਨੂੰ ਪਤਾ ਲੱਗ।
ਠੀਕ ਹੈ ਬਈ, ਠੀਕ ਹੈ, ਬਿਲਕੁਲ। ਠੀਕ ਹੈ ਬਈ, ਠੀਕ ਹੈ ਜੀ। ਬਾਕੀ ਹਵਾ ਦਾ ਵੀ ਪਤਾ ਲੱਗ ਜੂਗਾ ਹਨਾ ਵੀ ਕਮਰੇ ਦੇ ਵਿੱਚ ਕਿੰਨੀ।
ਹਾਂ, ਆਪਾਂ ਨੂੰ ਹਵਾ ਦਾ ਵੀ ਪਤਾ ਲੱਗ ਜੂਗਾ।
ਠੀਕ ਹੈ,
ਤੇ ਉਹੀ ਚੀਜ਼ ਹੈ ਵੀ ਆਪਾਂ ਇਹਨੂੰ ਨਾ ਇਹਨੂੰ ਆਪਾਂ ਨਾ ਲਾਈਏ ਕਿਉਂਕਿ ਇਹਦਾ ਆਪਾਂ ਨੂੰ ਫਾਇਦਾ, ਇਹਦਾ ਆਪਾਂ ਇਕੱਲੀ ਲਾਈਟ ਦਾ ਸੁੱਖ ਦੇਖੀਏ ਵੀ ਲਾਈਟ ਘੱਟ ਖਾਂਦਾ। ਇਹਦੇ ਵਿੱਚ ਬਈ ਜਿਹੜੇ ਫੀਚਰ ਨੇ ਉਹਨਾਂ ਦਾ ਆਪਾਂ ਨੂੰ ਨੁਕਸਾਨ ਵੀ ਹੈ, ਕਿਉਂਕਿ ਤੁਹਾਨੂੰ ਦੱਸਿਆ ਸੀ ਇਹਦੇ ਵਿੱਚ ਵੀ ਜਿਹੜਾ ਕਰੰਟ ਹੈਗਾ ਆਪਣਾ ਏਸੀ ਤੋਂ ਡੀਸੀ ਤੇ ਚੱਲਦਾ ਇਹ। ਇਹਦੇ ਵਿੱਚ ਆਪਣਾ ਏਸੀ ਵਾਂਗੂ ਜਿਵੇਂ ਆਪਾਂ ਪੀਸੀਬੀ ਕਹਿ ਦਈਏ ਪਲੇਟ ਪੰਜਾਬੀ ਭਾਸ਼ਾ 'ਚ, ਉਹ ਲੱਗੀ ਵੀ ਆ ਹਨਾ।
ਠੀਕ ਹੈ, ਠੀਕ ਹੈ ਜੀ।
ਮੰਨ ਕੇ ਚਲੋ ਉਹ 'ਚ ਕੋਈ ਫਾਲਟ ਪੈਂਦਾ ਤਾਂ ਫਿਰ ਉਹਦਾ ਬਈ ਖਰਚਾ ਵੀ ਵੱਧ ਹੋਊਗਾ।
ਹੂੰ ਹੂੰ
ਇਹਦੇ 'ਚ ਕੀ ਚੱਕਰ ਆਉਣਾ ਹੈ, ਇਹਦੇ 'ਚ ਦਿੱਕਤ ਕੀ ਆ ਬਈ, ਵੱਧ ਵਾਲਾ ਬੈਰਿੰਗ ਖਰਾਬ ਹੋ ਜੂਗਾ, ਮੋਟਰ ਮੱਚ ਜੂ, ਚਲ ਆਪਾਂ ਕਹਿ ਦਈਏ ਹਨਾ, ਆਪਾਂ ਮੋਟਰ ਚੇਂਜ ਕਰਾ ਲਾਂਗੇ ਆਸਾਨੀ ਨਾਲ ਜਾਂ ਬਣਾ ਲਾਂਗੇ ਜਦੋਂ ਗਾਰੰਟੀ ਤੋਂ ਲੰਘ ਗਿਆ, ਜੇ ਗਾਰੰਟੀ 'ਚ ਤਾਂ ਆਪਾਂ ਨੂੰ ਮੋਟਰ ਚੇਂਜ ਕਰ ਲਾਂਗੇ।
ਹੂੰ ਹੂੰ ਮੰਨ ਲਓ ਬਈ ਇਹ ਜਿਹੜਾ ਨਾਰਮਲ ਪੱਖਾ ਗਾਰੰਟੀ ਦੇ ਵਿੱਚ ਖਰਾਬ ਹੋ ਜੇ ਤਾਂ ਫੇਰ ਆਪਾਂ ਨੂੰ ਕੀ ਕਰਨਾ ਪੈਂਦਾ?
ਇਹਦਾ ਬਾਈ ਜੇ ਗਾਰੰਟੀ 'ਚ ਖਰਾਬ ਹੋ ਜੇ, ਇਹਦਾ ਕੰਪਨੀ ਦੇ ਬਾਈ ਦੇਖੋ ਨਾਲ ਆ ਇਹਦਾ ਕਾਰਡ ਹੁੰਦਾਗਾ, ਕਾਰਡ ਦੇ ਉੱਪਰ ਉਹਨਾਂ ਦਾ ਟੋਲ ਫ੍ਰੀ ਨੰਬਰ ਹੁੰਦਾਗਾ, ਗਾਰੰਟੀ ਕਾਰਡ।
ਠੀਕ ਹੈ ਜੀ। ਇਹ ਆਪਾਂ ਸਾਂਭ ਕੇ ਰੱਖਣਾ ਹੁੰਦਾ ਬਾਈ ਜਾਂ?
ਇਹ ਆਪਾਂ ਨੇ ਰੱਖਣਾ ਹੁੰਦਾ ਬਾਈ ਸਾਂਭ ਕੇ।
ਠੀਕ ਹੈ, ਇਹ ਤੋਂ ਬਿਨਾਂ ਗਾਰੰਟੀ ਨਹੀਂ ਮਿਲਦੀ।
ਇਹ ਮੰਨ ਕੇ ਚੱਲੋ ਹਾਂ ਆਨਲਾਈਨ ਹੀ ਕੰਮ ਹੁੰਦਾ ਇਹਨਾਂ ਦਾ। ਤੁਸੀਂ ਜਦੋਂ ਕੰਪਲੇਂਟ ਪਾਓਗੇ ਚੌਵੀ ਘੰਟਿਆਂ ਦੇ ਵਿੱਚ ਜਾਂ ਅੜਤਾਲੀ ਘੰਟਿਆਂ ਦੇ ਵਿੱਚ ਤੁਹਾਡੇ ਘਰੇ ਆ ਕੇ ਉਹਨਾਂ ਨੇ ਤੁਹਾਡਾ ਪੱਖਾ ਜਿਹੜਾ ਉਹ ਠੀਕ ਕਰਕੇ ਜਾਣਾ ਹੁੰਦਾਗਾ।
ਠੀਕ।
ਚਾਹੇ ਤੁਸੀਂ ਬਜਾਜ ਦਾ ਲਾ ਲਓ, ਚਾਹੇ ਤੁਸੀਂ ਆਹ ਲਾ ਲਓ, ਸਾਰੀਆਂ।
ਜੇ ਮੱਚ ਜੇ ਵੀ ਫੇਰ ਬਾਈ?
ਜੇ ਮੱਚ ਜੇ ਬਾਈ ਇਹਦੀ ਮੋਟਰ ਚੇਂਜ ਕਰ ਦੇਣਗੇ ਉਹ।
ਓਕੇ,
ਇਹਦੇ ਜੇ ਕੋਈ ਫਾਲਟ ਪੈ ਗਿਆ ਇਹਦੇ ਵੀ ਫਿਰ ਇਹਦੇ 'ਚ ਹੋ ਸਕਦਾ ਵੀ ਤੁਹਾਨੂੰ ਰਿਪੇਅਰ ਕਰਕੇ ਦੇਣਾ ਪਵੇ, ਕਿਉਂਕਿ ਬਾਈ ਇਹਦੇ ਵਿੱਚ ਪੀਸੀਬੀ ਵਗੈਰਾ ਸਿਸਟਮ ਉਹ ਲੱਗਿਆ ਹੋਇਆ ਪਲੇਟ ਵਾਲਾ।
ਰਿਪੇਅਰ ਕਰਕੇ ਦੇਣਾ। ਓਕੇ ਜੀ, ਮਤਲਬ ਇਹਦੀ ਜ਼ਿਆਦਾ ਲਾਈਫ ਨਹੀਂ ਕਹਿ ਸਕਦੇ ਆਪਾਂ।
ਤੁਹਾਨੂੰ ਇਹੀ ਕਹਿੰਦੇ ਹਾਂ ਇਹਦੀ ਲਾਈਫ ਜ਼ਿਆਦਾ ਨਹੀਂ, ਆਪਾਂ ਗਾਰੰਟੀ ਦੇ ਚੱਕਰ 'ਚ ਲੈ ਲਈਏ ਵੀ ਗਾਰੰਟੀ ਪੰਜ ਸਾਲ ਦੀ ਹੈ ਤੇ ਆਪਾਂ ਨੂੰ ਇਹਨੇ ਹਵਾ ਵੀ ਦੇਖੋ ਘੱਟ ਦੇਊਗਾ ਇਹ, ਉਹ ਪੂਰੀ ਹਵਾ ਇਹਦੀ ਇਹਦੇ ਮੁਕਾਬਲੇ ਸਟਾਰਟਿੰਗ ਹੋਣ ਵੇਲੇ ਦੇਖੋ ਜਦੋਂ ਆਪਾਂ ਸਟਾਰਟ ਕੀਤਾ ਸੀ ਬਾਹਲੀ ਇਹਦੀ ਵਧੀਆ ਸਟਾਰਟਿੰਗ ਨਹੀਂ ਸੀਗੀ, ਨਾਰਮਲੀ ਚੱਲਿਆ ਸੀ ਇਹ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਠੀਕ ਹੈ ਬਾਈ।
ਉਦੋਂ ਬਾਅਦ ਰਹਿ ਗਈ ਬਾਕੀ ਸਾਰਾ ਕੁਝ ਸੇਮ ਹੈ, ਇਹਦੀ ਬਾਡੀ ਵੀ ਅਲਮੂਨੀਅਮ ਦੀ ਹੈ, ਬਲੇਡ ਵੀ ਅਲਮੂਨੀਅਮ ਦੀ ਹੈ, ਉਹ ਸਾਰਾ ਕੁਝ ਇਹਦਾ ਸੇਮ ਹੀ ਆ।
ਹੂੰ ਹੂੰ
ਜਿਹੜਾ ਕਪੈਸਿਟਰ ਵਗੈਰਾ ਉਹ ਤੁਹਾਨੂੰ ਦੱਸ ਦਿੱਤਾ ਵੀ ਇਹਦੇ ਕਪੈਸਿਟਰ ਲੱਗਿਆ ਹੋਇਆ ਹੈਗਾ, ਇਹਦੇ ਹੈ ਹੀ ਨਹੀਂਗਾ, ਇਹਦੇ ਲੋੜ ਨਹੀਂ ਕਿਉਂਕਿ ਇਹਦੇ ਹਾਂ ਡੀਸੀ ਕਰੰਟ ਤੇ ਚੱਲਣਾਗਾ।
ਠੀਕ ਹੈ ਜੀ, ਇਹਦੇ ਲੋੜ ਨਹੀਂ ਪੈਂਦੀ ਕਿਉਂਕਿ ਡੀਸੀ ਤੇ ਚੱਲਣਾ। ਹਾਂਜੀ,
ਤੇ ਰਹੀ ਗੱਲ ਰੇਟ ਦੀ, ਹੁਣ ਉਹਦੇ ਮੁਕਾਬਲੇ ਬਾਈ ਇਹਦਾ ਰੇਟ ਵੀ ਜ਼ਿਆਦਾ ਹੈ। ਇਹ ਪੱਖਾ ਘੱਟੋ ਘੱਟ ਪੈਂਤੀ ਸੌ ਦਾ ਹੈਗਾ, ਇਹ ਤਾਂ ਨਾਰਮਲ ਇਹਦਾ ਆਪਾਂ ਦੱਸਿਆਗਾ।
ਠੀਕ ਹੈ ਜੀ।
ਜਿਹੜੇ ਐਦੂ ਬਾਈ ਹੋਰ ਹੈਵੀ ਆਉਂਦੇ ਆ ਬੀ ਐਲ, ਹਾਂ ਇੰਨਾ ਫੈਂਸੀ ਨਹੀਂ ਹੈਗਾ, ਸਿੰਪਲ ਹੈ।
ਵਧੀਆ ਮਾਡਲ, ਇਹਦਾ ਫੈਂਸੀ ਵੀ ਨਹੀਂ ਹੈਗਾ ਨਾ, ਇਹਦਾ ਸਿੰਪਲ ਆ ਗਿਆ।
ਜਿਹੜੇ ਬੀ ਐਲ ਡੀ ਸੀ ਹੋਰ ਮਾਡਲ ਆਉਂਦੇ ਆ ਬਾਈ ਉਹ ਦਸ ਦਸ ਅੱਠ ਅੱਠ ਹਜ਼ਾਰ ਦੇ ਪਏ ਨੇ ਰਿਮੋਟ ਵਾਲੇ ਪੱਖੇ।
ਠੀਕ ਹੈ ਜੀ, ਠੀਕ ਹੈ ਬਈ।
ਵੀ ਕਹਿਣ ਦਾ ਭਾਵ ਉਹਨਾਂ ਦੇ ਅੱਠ ਅੱਠ ਨੌ ਨੌ ਹਜ਼ਾਰ ਲਾਉਣ ਦੇ ਨਾਲੋਂ ਅਸੀਂ ਤਾਂ ਤੁਹਾਨੂੰ ਰੈਕਮੈਂਡ ਕਰਦੇ ਹਾਂ ਤੁਸੀਂ ਸਿੰਪਲ ਪੱਖਾ ਲਾ ਲਓ।
ਹਾਂਜੀ,
ਆਪਣਾ ਕੋਈ ਐ ਨਹੀਂ ਕਹਿੰਦੇ ਵੀ ਆਪਾਂ ਕੰਪਨੀ ਦੀ ਮਸ਼ਹੂਰੀ ਕਰਦੇ ਹਾਂ ਬਾਈ, ਵੀ ਆਪਾਂ ਨੂੰ ਹੈਵਲ ਵਾਲਿਆਂ ਨੇ ਕਿਹਾ ਵੀ ਸਾਡੀ ਮਸ਼ਹੂਰੀ ਕਰੋ।
ਬਿਲਕੁਲ। ਹਾਂਜੀ ਹਾਂਜੀ,
ਕਿਉਂ ਪੱਖੇ ਜਿਹੜਾ ਜਿਹੜਾ ਮਰਜ਼ੀ ਲਾ ਲਿਓ, ਦੇਖੋ ਅਗਲੇ ਤੇ ਡਿਪੈਂਡ ਆ।
ਬਿਲਕੁਲ। ਹਾਂ, ਚਲੋ ਆਪਾਂ ਬਈ ਹੈਵਲ ਦਾ ਵੀ ਨਾਂ ਨਾ ਲਓ ਤੁਸੀਂ, ਵੀ ਹੋਰ ਜਦੋਂ ਆਪਾਂ ਪੱਖਾ ਲੈਣਾ ਉਦੋਂ ਵੀ ਕੀ ਚੀਜ਼ ਦੇਖਣੀ ਚਾਹੀਦੀ ਹੈ, ਵੀ ਇਹਦੇ ਵਿੱਚ ਮੇਨ ਚੀਜ਼ ਆਹ ਹੋਣੀ ਚਾਹੀਦੀ ਹੈ?
ਹਾਂ ਮੇਨ ਬਾਈ ਦੇਖੋ ਪਹਿਲਾਂ ਤਾਂ ਤੁਸੀਂ ਦੇਖੋ ਵੀ ਆਪਣੀ ਜਿਹੜੀ ਮੋਟਰ ਹੈ, ਵੈਸੇ ਤਾਂ ਹੁਣ ਲਗਭਗ ਅਲਮੋਨੀਅਮ ਦੀ ਆਉਂਦੀ ਨਹੀਂ, ਕਾਪਰ ਦੀ ਆਉਂਦੀ ਹੈ ਜਿਹੜੇ ਕੰਪਨੀਆਂ ਦੇ ਪੱਖੇ ਨੇ।
ਠੀਕ। ਹਾਂ ਹਾਂ,
ਲੋਕਲ 'ਚ ਤਾਂ ਦੇਖੋ ਅਲਮੋਨੀਅਮ ਦੀ ਆਈ ਜਾਂਦੀ ਹੈ, ਜਦੋਂ ਆਪਾਂ ਕੰਪਨੀ ਦੇ ਮਗਰ ਪਾਵਾਂਗੇ ਪਚਾਨਵੇਂ ਪਰਸੈਂਟ ਆ ਜਿਹੜੀਆਂ ਮੋਟਰਾਂ ਉਹਨਾਂ ਦੀਆਂ ਤਾਂਬੇ 'ਚ ਹੀ ਆਉਂਦੀਆਂ ਨੇ।
ਠੀਕ। ਓਕੇ, ਠੀਕ ਹੈ ਬਈ।
ਵੀ ਤੁਸੀਂ ਉਹ ਦੇਖੋ ਵੀ ਜਿਹੜੀ ਮੋਟਰ ਆ ਉਹ ਆਪਣੀ ਤਾਂਬੇ ਦੀ ਹੈ।
ਹਾਂਜੀ,
ਉਦੋਂ ਬਾਅਦ ਵੀ ਜਿਹੜਾ ਆਪਣਾ ਪੱਖਾ ਗਾ ਬਾਈ ਉਹਦੇ ਦੋਨੇ ਬੈਰਿੰਗ ਹੋਣੇ ਚਾਹੀਦੇ ਆ, ਡਬਲ ਬੈਰਿੰਗ ਆਪਾਂ ਜਿਹਨੂੰ ਕਹਿੰਦੇ ਨੇ ਪੰਜਾਬੀ ਭਾਸ਼ਾ 'ਚ।
ਠੀਕ ਹੈ ਜੀ।
ਵੈਸੇ ਤਾਂ ਹੁਣ ਚਲੋ ਸਾਰੇ ਹੀ ਆਉਂਦੇ ਆ, ਪਰ ਫਿਰ ਵੀ ਆਪਾਂ ਕਈ ਕੰਪਨੀਆਂ ਕਰ ਰਹੀਆਂ ਨੇ।
ਅੱਛਾ ਬਈ, ਇੱਕ ਇੱਕ ਬੈਰਿੰਗ ਵੀ ਹੁੰਦਾ ਸੀ?
ਹਾਂ ਬਾਈ ਪਹਿਲਾਂ ਹੁੰਦਾ ਸੀਗਾ ਓਰੀਐਂਟ ਦੇ ਪੱਖਾਂ 'ਚ, ਹੋਰ ਸਾਰਿਆਂ 'ਚ ਥੱਲੇ ਇੱਥੇ ਬੁਸ਼ ਲੱਗਿਆ ਹੁੰਦਾ ਸੀ, ਉੱਪਰ ਬੈਰਿੰਗ ਹੁੰਦਾ ਸੀ।
ਠੀਕ ਹੈ,
ਉਦੋਂ ਪਹਿਲਾਂ ਦੋਨੇ ਬੁਸ਼ ਵੀ ਹੁੰਦੇ ਸੀ ਬਾਈ।
ਠੀਕ ਹੈ,
ਤੇ ਉਹ ਚੀਜ਼ ਦਾ ਵੀ ਆਪਾਂ ਧਿਆਨ ਰੱਖਣਾ ਵੀ ਆਪਣੀ ਮੋਟਰ ਆ ਜਿਹੜੀ ਡਬਲ ਬੈਰਿੰਗ ਹੋਵੇ ਤੇ ਜਿਹੜੀ ਤਾਂਬੇ ਦੇ ਵਿੱਚ ਬੰਨੀ ਹੋਵੇ।
ਠੀਕ ਹੈ ਜੀ,
ਉਦੋਂ ਬਾਅਦ ਜਿਹੜੀ ਮੇਨ ਗੱਲ ਕੀ ਆ, ਮੇਨ ਗੱਲ ਆ ਗਈ ਬਾਈ ਫਰਾਂ ਦੀ।
ਠੀਕ ਹੈ। ਓਕੇ।
ਜਿਹੜੇ ਫਰ ਆ ਬਾਈ ਬਾਹਲੀਆਂ ਕੰਪਨੀਆਂ ਦੇ ਕੀ ਆ, ਦੁਕਾਨ ਤੇ ਆਪਾਂ ਜਦੋਂ ਜਾਂਦੇ ਆ ਰੇਟ ਨਾਲ ਉਹਨਾਂ ਦੇ ਫਰਕ ਪਾ ਪਾਇਆ ਹੁੰਦਾ। ਅਗਲਾ ਕਹਿੰਦਾ ਯਾਰ ਉਹ ਪੱਖਾ ਸੇਮ ਇੱਕ ਦੁਕਾਨਦਾਰ ਤਾਂ ਸੋਲਾਂ ਸੌ ਦਾ ਦੇਈ ਜਾਂਦਾ ਤੇ ਦੂਜਾ ਬਾਈ ਉਹ ਚੌਦਾਂ ਸੌ ਦਾ ਦੇਈ ਜਾਂਦਾ, ਡੇਢ ਦੋ ਸੌ ਦਾ ਫਰਕ ਪੈ ਜਾਂਦਾ। ਉੱਥੇ ਬਾਈ ਫਰਕ ਕਿੱਥੇ ਪੈਂਦਾ? ਉਹਦੇ ਜਿਹੜੇ ਫਰ ਆ ਉਹ ਲੋਹੇ ਦੇ ਹੁੰਦੇ।
ਹੂੰ
ਵੀ ਜਿਹੜੇ ਆਪਾਂ ਨੂੰ ਫਰ ਆ ਜਦੋਂ ਲੈਣੇ ਆਪਾਂ ਪਹਿਲਾਂ ਤੁਸੀਂ ਇਹ ਪੁੱਛ ਲਓ ਵੀ ਜਦੋਂ ਮੋਟਰ ਦਾ ਤੁਸੀਂ ਪੁੱਛ ਲਿਆ ਵੀ ਡਬਲ ਬੈਰਿੰਗ ਹੈ, ਤਾਂਬੇ ਦੇ ਵਿੱਚ ਬੰਨੀ ਹੋਈ ਹੈ, ਵੀ ਜਿਹੜੇ ਇਹਦੇ ਪੱਖੇ ਦੇ ਫਰ ਹੈ ਬਾਈ ਉਹ ਆਪਾਂ ਨੂੰ ਅਲਮੂਨੀਅਮ ਦੇ ਹੋਣੇ ਚਾਹੀਦੇ ਆ, ਉਹ ਲੋਹੇ ਦੇ ਨਹੀਂ ਹੋਣੇ ਚਾਹੀਦੇ।
ਹੂੰ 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 ਹੂੰ
ਇਹ ਵੀ ਆਪਣੀ ਚੀਜ਼ ਆ ਜਿਹੜੀ ਇੱਕ ਮੇਨ ਚੀਜ਼ ਆ ਖਾਸ।
ਹੂੰ ਹੂੰ
ਵੀ ਆਪਣੇ ਜੇ ਹੁਣ ਆਪਾਂ ਫਰ ਬਾਈ ਲੋਹੇ ਦੇ ਲੈ ਲਏ, ਤਾਂ ਉਹ ਸਾਲ ਡੇਢ ਸਾਲ ਬਾਅਦ ਉਹਦੇ ਫਰਾਂ ਤੋਂ ਪਾਪੜ ਜਿਹਾ ਬਣ ਕੇ ਰੰਗ ਜਿਹਾ ਲੈ ਜੂਗਾ ਤੇ ਜਰਜੀ ਲੱਗ ਜੂਗੀ, ਮੁੜ ਕੇ ਬੇਕਾਰ ਹੋ ਜੂ। ਕਿਉਂਕਿ
ਉਹ ਫਰਾਂ ਨਾਲ ਬਾਈ ਕੋਈ ਹਵਾ ਦਾ ਵੀ ਫਰਕ ਪੈਂਦਾ?
ਫਰਾਂ ਨਾਲ ਬਾਈ ਹਵਾ ਦਾ ਵੀ ਪੂਰੇ ਫਰਕ ਪੈਂਦਾ। ਫਰਾਂ ਦੇ ਬੈਂਡ ਹੋਣਾ, ਹੈਵੀ ਹੁੰਦੇ ਆ ਫਰ, ਉਹਨਾਂ ਨੇ ਹਵਾ ਵੱਧ ਦੇਣੀ ਹੈ, ਉਹਨਾਂ ਨੇ ਇੱਕ ਥਾਂ ਚੱਲਣਾ ਬਾਈ, ਸਮੂਥ ਨਹੀਂ।
ਹੂੰ ਹੂੰ
ਬਾਕੀ ਪੱਖੇ ਤੁਸੀਂ ਦੇਖਿਆ ਵਿੱਚ ਪੱਖੇ ਸਿਰਜਾ ਮਾਰਨ ਨੂੰ ਨਹੀਂ ਹਟਦੇ ਹੁੰਦੇ, ਉਹ ਫਰਾਂ ਦੇ ਕਾਰਨ ਹੀ ਹੁੰਦਾ ਬਾਈ।
ਹੂੰ ਹੂੰ ਹੂੰ
ਕਿਉਂਕਿ ਜਿਹੜਾ ਆਪਣਾ ਹਵਾ ਦਾ ਸਿਸਟਮ ਹੈ ਤੇ ਪੱਖੇ ਦਾ ਬਾਈ ਮੇਨ ਜਿਹੜਾ ਚੱਲਣਾ ਫਰਾਂ ਦੇ ਸਹਾਰੇ ਹੀ ਆ ਉਹ।
ਠੀਕ ਹੈ, ਠੀਕ ਹੈ ਬਾਈ।
ਜਦੋਂ ਫਰ ਸਹੀ ਹੋਣਗੇ, ਹੈਵੀ ਹੋਣਗੇ ਫਰ, ਤਾਂ ਫਿਰ ਬਾਈ ਫਰਾਂ ਦੇ ਹਿਸਾਬ ਨਾਲ ਉਹਨੇ ਹਵਾ ਦੇਣੀ ਹੈ।
ਹੂੰ ਹੂੰ
ਇਕੱਲੇ ਪੱਖੇ ਦਾ ਉਹਦੇ ਵਿੱਚ ਰੋਲ ਖਤਮ ਹੋ ਜਾਂਦਾ ਵੀ ਐ ਨਹੀਂ ਹੈਗਾ ਵੀ ਇਕੱਲਾ ਪੱਖਾ ਹੀ ਕਰੂਗਾ, ਪੱਖੇ ਨੇ ਤਾਂ ਘੋਕਣਾਗਾ। ਉਹਦੇ ਫਰ ਸਹੀ ਲੱਗੇ ਹੋਣਗੇ, ਬੈਂਡ ਸਹੀ ਹੋਊਗਾ, ਅਲਮੂਨੀਅਮ ਦੇ ਬਲੇਡ ਹੋਣਗੇ ਆਪਣਾ ਹੋਣਗੇ, ਤਾਂ ਬਈ ਆਪਾਂ ਨੂੰ ਜਿਹੜੀ ਹਵਾ ਉਹ ਸਹੀ ਮਿਲੂਗੀ।
ਠੀਕ ਹੈ। ਹੂੰ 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 ਹੂੰ
ਉਹ ਚੀਜ਼ ਦਾ ਵੀ ਤੁਸੀਂ ਲੈਣ ਵੇਲੇ ਧਿਆਨ ਰੱਖਣਾਗਾ।
ਬਿਲਕੁਲ
ਉਹੀ ਫਿਰ ਦੁਬਾਰੇ ਆਪਾਂ ਉਸੇ ਟੌਪਿਕ ਤੇ ਫੇਰ ਆਉਣੇ ਆ ਵੀ ਜੇ ਆਪਾਂ ਪੈਂਤੀ ਸੌ ਰੁਪਏ ਇਹਦੇ ਲਾਉਣੇ ਆ, ਇਹਦੀ ਹਵਾ ਵੀ ਘੱਟ ਹੈ।
ਠੀਕ ਹੈ, ਠੀਕ ਹੈ। ਹਾਂਜੀ, ਠੀਕ ਹੈ ਜੀ।
ਜੇ ਆਪਾਂ ਕੋਈ ਹੋਰ ਬ੍ਰਾਂਡਰ ਲੈਣੇ ਆ ਬਾਹਲਾ, ਵੀ ਮੇਨ ਗੱਲ ਤਾਂ ਬਈ ਆਪਾਂ ਸ਼ੋਅ ਦੇ ਚੱਕਰ 'ਚ ਨਾ ਪਾਓ।
ਹਾਂਜੀ।
ਸਾਡੀ ਗੱਲ ਤਾਂ ਦੇਖ ਤੁਹਾਨੂੰ ਰਾਏ ਇਹ ਹੈ ਵੀ ਤੁਸੀਂ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੇ ਪੱਖੇ ਵਿੱਚ ਹੁਣ ਬਾਈ ਕਮੈਂਟ ਕਰਨਗੇ ਯਾਰ ਵੀ ਚਾਰ ਫਰਾਂ ਵਾਲਾ ਆਉਂਦਾ, ਉਹਦੇ ਲਾਈਟਾਂ ਚੱਲਦੀਆਂ। ਬਈ ਦੇਖੋ ਬਈ ਆਈ ਸਾਰਾ ਕੁਝ ਜਾਂਦਾ, ਲੈਣਾ ਨਾ ਲੈਣਾ ਤੁਹਾਡੀ ਮਰਜ਼ੀ ਆ, ਭਾਵੇਂ ਤੁਸੀਂ ਪੰਜਾਹ ਹਜ਼ਾਰ ਵਾਲਾ ਲਾ ਲਓ, ਠੀਕ ਆ ਨਾ ਬਾਈ, ਦੇਣੀ ਤਾਂ ਉਹਨੇ ਹਵਾ ਹੀ ਹੈ।
ਹੂੰ ਹੂੰ ਤੇ ਕਿੰਨਾ ਹਵਾ 'ਚ ਕੋਈ ਫਰਕ ਹੋਊਗਾ ਬਾਹਲਾ?
ਹਵਾ 'ਚ ਵੀਰੇ ਕੋਈ ਫਰਕ ਨਹੀਂ ਹੋਣਾ। ਜੇ ਤੁਸੀਂ ਪੱਖਾ ਕਹੋਗੇ ਵੀ ਅਸੀਂ ਇੱਕ ਪਾਸੇ ਵੀਹ ਹਜ਼ਾਰ ਵਾਲਾ ਪੱਖਾ ਲਾ ਲਿਆ, ਇੱਕ ਪਾਸੇ ਆਹ ਲਾ ਲਿਆ, ਉਹ ਸੇਮ ਉਹਦੇ ਵਿੱਚ ਸੇਮ ਹੀ ਹਵਾ ਹੋਊ। ਪਰ ਜਿਹੜਾ B L D C motor ਵਾਲਾ ਪੱਖਾ ਹੋਊ, ਉਹ ਅਸੀਂ ਸਾਡੇ ਰਿਜ਼ਲਟ ਕੱਢੇ ਹੋਏ ਆ ਵੀ ਉਹਦੀ ਹਵਾ ਬਾਈ ਇਹਦੇ ਨਾਲੋਂ ਘੱਟ ਹੋਊ, ਜਿਹੜਾ ਆਮ ਪੱਖਾ ਏ ਸੀ ਵਾਲਾ।
ਠੀਕ ਹੈ ਜੀ।
ਤੇ ਤਾਂ ਕਰਕੇ ਬਾਈ ਤੁਸੀਂ ਸਿੰਪਲ ਪੱਖਾ ਲਓ।
ਇਹ ਪੱਖੇ ਬਾਈ ਤੁਸੀਂ ਕਿਸੇ ਦੇ ਘਰੇ ਲਾਉਣੇ ਹੈਗੇ, ਕਦੋਂ ਲਾਉਣੇ ਆ ਤਾਂ ਤਾਂ ਕਿ ਇਹਦੀ ਦੁਬਾਰੇ ਵੀਡੀਓ ਵੀ ਇੱਕ ਬਣਾ ਕੇ ਹਨਾ।
ਹਾਂਜੀ ਹਾਂਜੀ, ਇਹਦੀ ਬਾਈ ਬਸ ਆਪਾਂ ਆ ਲਾਉਣੇ ਹੁਣ ਕੰਮ ਚੱਲੀ ਜਾਂਦਾ ਕੋਠੀ 'ਚ, ਆਪਾਂ ਦੋਨਾਂ ਦੀ ਇਹਨਾਂ ਦੀ ਪ੍ਰੋਪਰ ਵੀਡੀਓ ਬਣਾ ਕੇ ਤੁਹਾਨੂੰ।
ਠੀਕ ਹੈ ਜੀ। ਇਹ ਪੱਖਾ ਵੀ ਤੁਸੀਂ ਆਪਦੇ ਕੰਨੋਂ ਲਿਆਂਦਾ ਜਾਂ ਵੀ ਉਹ ਗਾਹਕ ਨੂੰ ਪਸੰਦ ਸੀ ਵੀ ਬੀ ਐਲ?
ਨਹੀਂ ਨਹੀਂ ਬਾਈ, ਇਹ ਉਹਨਾਂ ਨੂੰ ਪਸੰਦ ਸੀ ਬਾਈਆਂ ਨੂੰ।
ਅੱਛਾ, ਉਹਨਾਂ ਨੇ ਆਨਲਾਈਨ ਆਰਡਰ ਕੀਤਾ ਹੋਊ ਵਗੈਰਾ ਹਨਾ।
ਅਸੀਂ ਬਾਈ ਕਿਸੇ ਨੂੰ ਕਿਸੇ ਦਾ ਉਹ ਨਹੀਂ ਕਰਦੇ ਵੀ ਯਾਰ ਆਹ ਕੰਪਨੀ ਲਓ, ਅਸੀਂ ਕੰਪਨੀਆਂ ਦੇ ਨਾਂ ਦੱਸ ਦਿੰਦੇ ਅਗਲੇ ਨੂੰ ਵੀ ਭਾਈ ਆਹ ਬ੍ਰਾਂਡ ਆਪਣੇ ਚੱਲ ਰਹੇ ਆ, ਜਿਹੜੀ ਤੁਹਾਨੂੰ ਪਸੰਦ ਆ ਉਹ ਤੁਸੀਂ ਲੈ ਲਓ।
ਠੀਕ ਹੈ। ਨਹੀਂ, ਹਾਂਜੀ ਹਾਂਜੀ, ਠੀਕ ਹੈ। ਇਹ ਵੀ ਆਨਲਾਈਨ ਆਰਡਰ ਕੀਤਾ ਉਹਨਾਂ ਨੇ?
ਨਹੀਂ, ਉਹਨਾਂ ਨੇ ਆਨਲਾਈਨ ਨਹੀਂ, ਆਪਣੇ ਸ਼ਾਪ ਤੋਂ ਹੀ ਲੈਤੇ ਆ ਬਾਈ, ਰਾਮਪੁਰੇ ਤੋਂ ਸ਼ਾਪ ਤੋਂ ਲੈਤੇ ਆ ਉਹਨਾਂ ਨੇ ਬਾਜ਼ਾਰ ਦੇ ਵਿੱਚ, ਉਹਨਾਂ ਨੂੰ ਪਸੰਦ ਸੀ।
ਓਕੇ ਓਕੇ, ਠੀਕ ਹੈ ਬਾਈ, ਠੀਕ ਹੈ ਜੀ,
ਉਹਨਾਂ ਨੂੰ ਕਹਿੰਦੇ ਵੀ ਅਸੀਂ ਰਿਮੋਟ ਵਾਲਾ ਪੱਖਾ ਲੈਣਾ, ਤਾਂ ਰਿਮੋਟ ਵਾਲਾ ਉਹਨਾਂ ਨੇ B L D C model ਵਾਲਾ ਇਹ ਲੈ ਲਿਆ।
ਠੀਕ ਹੈ ਜੀ।
ਜਿਹੜਾ ਆਪਣਾ ਦੂਸਰਾ ਸੀ ਉਹਨਾਂ ਨੂੰ ਆਹ ਪਸੰਦ ਸੀ, ਉਹਨਾਂ ਨੇ ਆਹ ਲੈ ਲਿਆ।
ਇਹ ਹਾਂ, ਇਹ ਬਾਈ ਜਦੋਂ ਦੁਕਾਨਦਾਰ ਕਹਿੰਦਾ ਵੀ ਇਹ ਤਾਂ ਛੱਬੀ ਵਾਟ ਹੀ ਖਾਂਦਾ ਲਾਈਟ ਹਨਾ, ਇਹ ਪੰਜਾਹ ਖਾਂਦਾ ਜਾਂ ਕੋਈ ਆ ਸੱਤਰ ਖਾਂਦਾ, ਆਹ ਅੱਸੀ ਖਾਂਦਾ, ਆਪਾਂ ਨੂੰ ਐ ਲੱਗਦਾ ਵੀ ਹਾਂ ਆਹ ਪੱਖਾ ਘੱਟ ਖਾਂਦਾ, ਵੀ ਪੱਖਾ ਤਾਂ ਪੱਖਾ ਹੀ ਆ, ਉਹਨੂੰ ਹੀ ਹਵਾ ਦੇਣੀ ਆ।
ਹਾਂਜੀ ਹਾਂਜੀ
ਉਦੋਂ ਆਪਾਂ ਫਸ ਜਾਂਦੇ ਇਹਦੇ ਵਿੱਚ।
ਹਾਂਜੀ,
ਤੁਸੀਂ ਤਾਂ ਇਹ ਚੀਜ਼ਾਂ ਲਗਾਉਂਦੇ ਰਹਿੰਦੇ ਹੋ, ਤੁਹਾਨੂੰ ਜ਼ਿਆਦਾ ਪਤਾ ਹਨਾ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਨਾ, ਜਦੋਂ ਹੁਣ ਆਪਾਂ ਸਟਾਰਟ ਕੀਤਾ ਪੱਖਾ, ਤੁਸੀਂ ਇਹਦੀ ਸਟਾਰਟਿੰਗ ਵੀ ਦੇਖੀ ਹੈ ਜੀ B L D C ਪੱਖੇ ਦੀ।
ਬਿਲਕੁਲ। ਵੀ ਆਪਾਂ ਨੂੰ ਕਹਿਣ ਦਾ ਭਾਵ ਕੀ ਆ, ਵੀਡੀਓ ਬਣਾਉਣ ਦਾ ਵੀ ਮਕਸਦ ਹੈ ਵੀ ਪੈਸੇ ਖਰਾਬ ਕਰਕੇ ਜੇ ਪਤਾ ਲੱਗਿਆ ਤਾਂ ਕੀ ਲੱਗਿਆ।
ਹਾਂ, ਉਹੀ ਗੱਲ ਹੈ ਨਾ ਬਾਈ, ਆਪਾਂ ਨੂੰ ਹੁਣ ਵਿੱਚ ਵੀਰ ਕਹਿੰਦੇ ਆ ਵੀ ਸਾਨੂੰ ਤਾਂ ਪਤਾ ਹੀ ਹੈ, ਇੱਥੇ ਬੈਠੇ ਵੀ ਤੁਸੀਂ ਐ ਮਾਰੀ ਜਾਂਦੇ ਹੋ, ਕਮੈਂਟ ਵੀ ਆਉਂਦੇ ਸਾਨੂੰ।
ਹਾਂ ਵੀ ਬਿਲਕੁਲ, ਨੈਗੇਟਿਵ ਕਮੈਂਟ ਕਰਨ ਵਾਲੇ ਤਾਂ ਚਲੋ।
ਹਾਂ, ਪਰ ਬਾਈ ਜ਼ਰੂਰੀ ਨਹੀਂ ਹੁੰਦਾ ਵੀ ਇਹ ਗੱਲ ਜਿਹੜੀਆਂ ਗੱਲਾਂ ਨੇ ਵੀ ਸਾਰਿਆਂ ਨੂੰ ਪਤਾ ਹੋਣ।
ਬਹੁਤ ਵੀਰਾਂ ਨੂੰ ਪਤਾ ਨੇ, ਸਹੀ ਗੱਲ ਆ, ਚਲੋ ਪਤਾ ਹੋਣਗੀਆਂ ਵੀ ਚਾਹੀਦੀਆਂ ਨੇ।
ਬਿਲਕੁਲ ਵੀ ਹਾਂ, ਚਲੋ ਜਿਹੜੀ ਅਸੀਂ ਚੀਜ਼ ਦੇਖਦੇ ਆਂਗੇ ਹਨਾ, ਵੀ ਉਹ ਆਪਾਂ ਦੱਸ ਦਿੰਨੇ ਆ ਵੀ ਭਈ ਆਹ ਚੀਜ਼ ਸਹੀ ਆ, ਆਹ ਗਲਤ ਹੈਗੀ।
ਹਾਂਜੀ ਹਾਂ, ਵੀ ਜਿੰਨਾ ਕੁ
ਉਹਦੇ ਨਾਲ ਕੀ ਆ ਵੀ ਕਾਫੀ ਬੰਦਿਆਂ ਦਾ ਫਾਇਦਾ ਹੋ ਜਾਂਦਾ ਹਨਾ।
ਜਿੰਨੀ ਬਾਈ ਦੇਖੋ ਆਪਾਂ ਨੂੰ ਕਹਿੰਦੇ ਹੁੰਦੇ ਵੀ ਜਾਣਕਾਰੀ ਹੈ, ਉਨੀ ਕੁ ਵੰਡਣੀ ਚਾਹੀਦੀ ਆ। ਜਿੰਨਾ ਕੁ ਆਪਾਂ ਨੂੰ ਪਤਾ, ਆਪਾਂ ਕੋਈ ਬਾਹਲੇ ਵੱਡੇ ਵਿਦਵਾਨ ਤਾਂ ਹੈ ਨਹੀਂ ਵੀ ਅਗਲੇ ਨੂੰ ਖੁਲਾਸਾ ਕਰਕੇ ਵੀ ਆਹ ਚੀਜ਼ ਆਏ ਹਨਾ।
ਬਿਲਕੁਲ। ਹਾਂ ਹਾਂਜੀ ਹਾਂਜੀ।
ਜਿੰਨਾ ਕੁ ਆਪਾਂ ਨੂੰ ਸਿੱਖਣ ਨੂੰ ਆਪਾਂ ਸਿੱਖੀ ਜਾਂਦੇ ਹਾਂ, ਮਿਲੀ ਜਾਂਦਾ, ਉਨਾ ਕੁ ਬਾਈ ਆਪਾਂ ਤੁਹਾਡੇ ਨਾਲ ਸ਼ੇਅਰ ਕਰੀ ਜਾਂਦੇ ਵੀ ਇੱਥੋਂ ਆਏ ਆ, ਇੱਥੋਂ ਆਏ ਆ, ਵੀ ਹੋ ਸਕਦਾ ਤੁਹਾਡਾ ਫਾਇਦਾ ਹੋ ਜੇ।
ਹੂੰ ਹੂੰ।
ਵੀ ਕੱਲ੍ਹ ਨੂੰ ਤੁਸੀਂ ਮੰਨ ਕੇ ਚੱਲੋ ਆਹ ਪੱਖੇ ਤੇ ਅੱਠ ਦਸ ਹਜ਼ਾਰ ਰੁਪਇਆ ਲਾਇਆ, ਇਹ ਵਾਪਸ ਨਹੀਂ ਹੋਣਾ। ਵੀ ਤੁਸੀਂ ਸਿੰਪਲ ਚੀਜ਼ ਲਓ, ਸਿੰਪਲ ਪੱਖਾ ਲਓ। ਜਿੰਨੀ ਆਪਾਂ ਬਾਈ ਚੀਜ਼ ਆ ਆਪਦੇ ਰਾਹਤ ਵਾਲੀ ਲਈ ਜਾਵਾਂਗੇ ਵੀ ਰਿਮੋਟ ਨਾ ਚੱਲੇ, ਵੀ ਆਪਾਂ ਨੂੰ ਸੌਖਾ ਹੋ ਗਿਆ, ਰਿਮੋਟ ਨਾਲ ਹੀ ਬੰਦ ਹੋ ਗਿਆ, ਜਿੰਨੇ ਫੀਚਰ ਵਧੀ ਜਾਣਗੇ ਉਨੀ ਬਾਈ ਉਹਦੀ ਚੀਜ਼ ਦੇ ਵਿੱਚ ਜਿਹੜੇ ਫਾਲਟ ਆ ਉਹ ਵੀ ਵਧਣਗੇ।
ਵੀ ਜਿੰਨੇ ਫੰਕਸ਼ਨ ਵਾਲੀ ਲਵਾਂਗੇ ਉਨਾ ਔਖਾ ਹੋਵਾਂਗੇ, ਲਾਈਫ ਘਟੀ ਜਾਊਗੀ ਹਨਾ।
ਹਾਂ, ਉਹਦੇ ਪੁਆਇੰਟ ਨੈਗੇਟਿਵ ਵੀ ਨਾਲ ਹੋਣਗੇ।
ਇੱਕ ਚੀਜ਼ ਬਾਈ ਮੈਂ ਹੋਰ ਪੁੱਛਣੀ ਚਾਹੁੰਦਾ, ਤੁਹਾਨੂੰ ਕਾਫੀ ਟਾਈਮ ਹੋ ਗਿਆ ਹੋਊ ਕੰਮ ਕਰਦਿਆਂ ਨੂੰ, ਤੁਸੀਂ ਆਹ ਪੱਖਾ ਵੀ ਪਹਿਲਾਂ ਲਾਇਆ ਹੋਊਗਾ, ਇਹ ਕਿੰਨ ਵੱਧ ਤੋਂ ਵੱਧ ਕਿੰਨਾ ਸਾਲ ਹੋ ਗਿਆ ਵੀ ਇਹ ਚੱਲੀ ਜਾਂਦੇ ਆ ਹੁਣ ਤੱਕ?
ਆਹ ਪੱਖੇ ਦਾ ਬਾਈ ਪਤਾ ਹੀ ਨਹੀਂ ਕਿੰਨੇ ਕੁ ਲੱਗਦਾ। ਇਹ ਪੱਖੇ ਬਾਈ ਘੱਟੋ ਘੱਟ ਗਿਆਰਾਂ ਸਾਲ ਹੋ ਗਏ ਜਿਨ੍ਹਾਂ ਦੇ ਆਪਾਂ ਇਕੱਲਾ ਸੈੱਲ ਚੇਂਜ ਕੀਤਾ ਆਹ ਪੱਖਿਆਂ ਦੇ, ਕੰਡੈਂਸਰ ਮਾਡਲ ਦੇ, ਹੈਵਲ ਦੇ।
ਠੀਕ ਹੈ ਬਾਈ, ਠੀਕ ਹੈ ਜੀ,
ਇੱਕ ਇਹਨਾਂ ਦਾ ਮਾਡਲ ਹੋਰ ਆਉਂਦਾ ਤਿੰਨ ਸੌ ਨੱਬੇ ਐਸ ਐਸ।
ਠੀਕ ਹੈ ਬਾਈ,
ਉਹ ਮੰਨ ਕੇ ਚੱਲੋ ਪਹਿਲਾਂ ਜਦੋਂ ਅਸੀਂ ਲਾਉਣ ਲੱਗੇ ਸੀ ਉਹਦਾ ਰੇਟ ਸਾਢੇ ਕੁ ਸੋਲਾਂ ਸੌ ਸੀਗਾ, ਅੱਜ ਕੱਲ੍ਹ ਉਹਦਾ ਰੇਟ ਸਾਢੇ ਕੁ ਬਾਈ ਸੌ ਆ। ਹੁਣ ਇਹਨਾਂ ਨੇ ਸਟਾਰ ਰੇਟਿੰਗ ਪੱਖੇ ਕਰਤੇ ਪਿਛਲੇ ਸੀਜ਼ਨ।
ਠੀਕ ਹੈ ਬਾਈ,
ਸਟਾਰ ਰੇਟਿੰਗ ਤੋਂ ਭਾਵ ਬਈ ਉਹਨਾਂ ਨੇ ਇਹਦੀ ਜਿਹੜੀ ਵਾਟ ਆ ਉਹ ਘਟਾਤੀ, ਕਪੈਸਿਟਰ ਵੀ ਛੋਟੇ ਕਰਤੇ, ਜਿਵੇਂ ਪਹਿਲਾਂ ਢਾਈ ਦੇ ਆਉਂਦੇ ਸੀ ਸਵਾ ਦੋ ਦੇ ਕਰਤੇ, ਦੋ ਦੋ ਦੇ ਕਰਤੇ।
ਓਕੇ, ਠੀਕ ਹੈ ਜੀ। ਤੇ ਹੁਣ ਆਪਾਂ ਨੂੰ ਫਿਰ ਕਿਹੜਾ ਲੈਣਾ ਚਾਹੀਦਾ, ਕਿਹੜੇ ਸਟਾਰ ਵਾਲਾ?
ਆਪਾਂ ਤਾਂ ਉਹੀ ਕਹਿੰਦੇ ਆ ਵੀ ਪੱਖਾ ਤੁਸੀਂ ਜਿਹੜਾ ਆਪਣਾ ਚੱਲਦਾ ਮਾਰਕੀਟ ਦੇ ਵਿੱਚ ਆਮ ਉਹ ਲਓ, ਕੰਪਨੀ ਵਾਲਾ ਪੱਖਾ ਲਓ ਤੁਸੀਂ, ਵੀ ਲੋਕਲ ਨਾ ਲਓ। ਤਾਂ ਕਰਕੇ ਵੀ ਜਾਂ ਤਾਂ ਜ਼ਿਆਦਾ ਤਿੰਨ ਸੌ ਨੱਬੇ ਐਸ ਐਸ ਲੈ ਲਓ ਹੈਵਲ ਦਾ।
ਠੀਕ ਹੈ ਵੀ ਇੱਕ ਸਟਾਰ ਵਾਲਾ ਲਈਏ ਜਾਂ ਵੀ ਉਹ?
ਸਟਾਰ ਦਾ ਸਟਾਰਾਂ ਦਾ ਇਹ ਦੇਖੋ, ਇਹਦੇ ਵਿੱਚ ਕੋਈ ਬਾਹਲਾ ਫੰਡਾ ਨਹੀਂ ਹੁੰਦਾ ਜੀ ਸਟਾਰਾਂ ਦਾ।
ਅੱਛਾ,
ਜਿਵੇਂ ਆਹ ਇਹਦੇ ਤੇ ਆਹ ਆਪਣਾ ਟੂ ਸਟਾਰ ਹੈ, ਆਹ ਤੁਸੀਂ ਦੇਖਿਆ ਜੀ ਫਾਈਵ ਸਟਾਰ ਸੀ।
ਠੀਕ ਹੈ ਜੀ, ਠੀਕ ਹੈ ਬਈ,
ਸਟਾਰ ਤਾਂ ਹੁਣ ਆਪਾਂ ਇਹਦੇ ਵੀ ਦੇਖ ਲਏ ਫਾਈਵ ਲੱਗੇ ਹੋਏ ਆ, ਪਰ ਸਟਾਰਾਂ ਦੇ ਹਿਸਾਬ ਨਾਲ ਇਹਦੀ ਸਪੀਡ ਤਾਂ ਇਹਦੇ ਨਾਲੋਂ ਘੱਟ ਆ ਬਾਈ।
ਹਾਂਜੀ ਹਾਂ, ਹੂੰ ਹੂੰ,
ਤੁਸੀਂ ਚੈੱਕ ਹੀ ਕੀਤੀ ਆ ਨਾ ਵੀ ਇਹ ਤਾਂ ਕੰਪਨੀ ਦੇ ਫੰਡੇ ਨੇ ਆਪਾਂ ਨੂੰ ਉਲਝਾਉਣ ਦੇ ਮਾਰੇ ਨੇ। ਜਿਹੜੀ ਇਹਨਾਂ ਦੀ ਮੋਟਰ ਹੈ,
ਠੀਕ ਹੈ। ਵੀ ਆਪਾਂ ਨੂੰ ਬਈ ਕੁੱਲ ਮਿਲਾ ਕੇ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਸਿੰਪਲ ਪੱਖਾ ਲਵੋ, ਸਿੰਪਲ ਪੱਖੇ ਦੀ ਰਿਪੇਅਰ ਬਿਲਕੁਲ ਹੈ ਨਹੀਂ ਗੀ ਹਨਾ।
ਹਾਂ ਮੈਂ ਉਹੀ ਗੱਲ ਕਹਿਣਾ ਫੇਰ ਕਹਿਣਾ ਚਾਹੁੰਦਾ ਵੀ ਦੇਖੋ ਉਹਦੇ ਵਿੱਚ ਬਾਈ ਜੇ ਹੁਣ ਥੱਲੇ ਕੋਈ ਸ਼ੋਅ ਸ਼ਾਹ ਲੱਗੀ ਹੁੰਦੀ ਆ, ਕੱਪ ਫਰਾਂ ਤੇ ਬਾਹਲਾ ਕੁਛ ਲੱਗਿਆ ਹੁੰਦਾ, ਉਹ ਬਈ ਤਾਮਾ ਜਾਮਾ ਬਾਹਲਾ ਲਾ ਕੇ ਆਪਾਂ ਨੂੰ ਕਿਰਾਂ ਦਾ ਸੋਹਣੇ ਲੱਗਦੇ ਆ।
ਹੂੰ ਹੂੰ,
ਜਦੋਂ ਆਪਾਂ ਕਿਤੇ ਸਾਫ਼ ਕਰਦੇ ਆ ਸਾਲ ਛੇ ਮਹੀਨੇ ਨੂੰ ਲੈ ਕੇ ਉਹ ਫੰਗ ਜਿਹੇ ਡਿੱਗ ਪੈਂਦੇ ਆ, ਮੁੜ ਕੇ ਉਹ ਨਾਲ ਦੇ ਮਿਲਦੇ ਨਹੀਂ।
ਬਿਲਕੁਲ, ਠੀਕ ਹੈ ਜੀ, ਹਾਂਜੀ
ਮੰਨ ਕੇ ਚੱਲੋ ਜੇ ਕੱਲ੍ਹ ਨੂੰ ਆਪਾਂ ਅੱਠ ਨੌ ਸਾਲਾਂ ਬਾਅਦ ਕਦੇ ਖੋਲ੍ਹਦੇ ਆ, ਮਿਸਤਰੀ ਕੋਲੇ ਆਪਾਂ ਰਿਪੇਅਰ ਕਰਨ ਦੇਤਾ ਹਨਾ, ਵੀ ਗਰੀਸ ਕਰਦੇ, ਉੱਥੇ ਮਾੜਾ ਮੋਟਾ ਕੁਛ ਟੁੱਟ ਕਰ ਗਿਆ, ਉਹਦੇ ਨਾਲ ਦਾ ਮਿਲਦਾ ਨਹੀਂ, ਫਿਰ ਉਹ ਉਦੋਂ ਵੀ ਭੈੜਾ ਲੱਗਦਾ ਲੱਗਿਆ ਹੋਇਆ।
ਹਾਂਜੀ, ਬਿਲਕੁਲ, ਠੀਕ ਹੈ ਜੀ,
ਇਸ ਕਰਕੇ ਜੇ ਸਿੰਪਲ ਪੱਖਾ ਹੋਊਗਾ ਬਈ, ਨਾਲੇ ਤਾਂ ਉਹਦੀ ਲਾਈਫ ਜ਼ਿਆਦਾ ਹੈ, ਨਾਲੇ ਕੱਲ੍ਹ ਨੂੰ ਜਦੋਂ ਆਪਾਂ ਉਹਦੀ ਰਿਪੇਅਰ ਕਰਾਉਣੇ ਆ ਉਹਦੀ ਰਿਪੇਅਰ ਸੌਖੀ ਹੁੰਦੀ ਹੈ, ਨਾਲੇ ਆਪਣੇ ਜਿਹੜੇ ਪੈਸੇ ਆ ਬਾਈ ਉਹ ਬਚਦੇ ਆ। ਪਹਿਲਾਂ ਵੀ ਹੁਣ ਇੱਕ ਪਾਸੇ ਬਾਈ ਆਪਾਂ ਦਸ ਹਜ਼ਾਰ ਦਾ ਪੱਖਾ ਲਿਆਂਦਾ, ਉਹਦੇ ਮੁਕਾਬਲੇ ਬਾਈ ਆਪਾਂ ਨੂੰ ਉਹ ਤਿੰਨ ਆ ਜਾਣਗੇ।
ਹੂੰ ਹੂੰ,
ਨਾਲੇ ਇਹ ਕੋਈ ਆਪਾਂ ਨੂੰ ਸਿੰਪਲ ਵੀ ਨਹੀਂ ਕਹਿ ਸਕਦੇ, ਦੇਖੋ ਆ ਮਾੜਾ ਮੋਟਾ ਤਾਂ ਫੈਂਸੀ ਹੈਗੀ ਆ ਨਾ, ਇਸ ਤਰ੍ਹਾਂ ਦੇ ਫਰਾਂ ਤੇ ਵੀ ਬਣਿਆ ਹੋਇਆ ਜਿਹੜਾ ਲੱਗਿਆ ਹੋਇਆ ਕਰੋਮ।
ਹਾਂਜੀ ਹਾਂਜੀ,
ਐਵੇਂ ਜਿਵੇਂ ਬਾਈ ਇਹਦੇ ਜਿਹੜੇ ਕੱਪ ਆਉਂਦੇ ਆ, ਆ ਕੱਪਾਂ ਦੇ ਵੀ ਆ ਦੇਖੋ ਇਹਦੇ ਆ ਲੱਗਿਆ ਹੋਇਆ ਹੈਗਾ ਆ।
ਹਾਂ ਬਈ ਉਹ ਵੀ ਦਿਖਾ ਦਿਓ। ਤੇ ਡੱਬੇ 'ਚ ਬਈ ਹੋਰ ਵੀ ਐਕਸੈਸਰੀ ਦਿਖਾ ਦਿਓ ਵੀ ਇਹਦੇ ਨਾਲ ਹੋਰ ਕੀ ਕੁਛ ਆਉਂਦਾ ਹਨਾ।
ਹਾਂ, ਇਹਦੇ ਨਾਲ ਬਾਈ ਬਸ ਹੋਰ ਆ ਕੱਪ ਆ ਗਏ ਦੋ, ਆਹ ਦੇਖੋ, ਆਹ ਕੱਪ ਇਹਦੇ ਥੱਲੇ ਵਾਲੇ ਪਾਸੇ ਲੱਗਣਾ ਹੁੰਦਾ ਗਾ।
ਇਹ ਥੱਲੜਲਾ ਕੱਪ ਆ ਗਿਆ, ਠੀਕ ਆ ਬਈ।
ਆਹ ਇਹਦਾ ਟੌਪ ਵਾਲਾ ਕੱਪ ਆ ਗਿਆ ਇਹ ਪੱਖੇ ਦਾ।
ਠੀਕ ਹੈ ਜੀ, ਇਹਦੇ ਤੇ ਇਹਦਾ ਨਾਂ ਲਿਖਿਆ ਹੋਇਆ ਹੈ ਨਾ।
ਇਹ ਜਿਹੜਾ ਆਪਣਾ ਸਿਲਵਰ ਆ, ਆਪਣਾ ਸੌਰੀ ਗੋਲਡਨ ਆ, ਇਹ ਆਪਾਂ ਸਿਲਵਰ ਦੇ ਵਿੱਚ ਵੀ ਆਉਂਦਾ ਆ, ਜਿਹੜੀ ਕ੍ਰੋਮ ਬਣੀ ਹੋਈ ਆ।
ਹਾਂਜੀ, ਠੀਕ ਆ ਬਈ, ਠੀਕ ਹੈ ਜੀ। ਇਸ ਤੋਂ ਬਿਨਾਂ ਬਈ ਇਹਦੇ ਵਿੱਚ ਕੀ ਹੁੰਦਾ ਡੱਬੇ ਦੇ ਵਿੱਚ?
ਤੇ ਹੋਰ ਇਹਦੇ ਨਾਲ ਹੋਰ ਇਹਦੇ ਨਾਲ ਬਾਈ ਇੱਕ ਆ ਤਾਰ ਹੁੰਦੀ ਹੈਗੀ, ਸਪੋਰਟ ਤਾਰ ਵੀ ਵੀ ਪੱਖਾ ਨਾ ਡਿੱਗੇ।
ਅੱਛਾ, ਇਹ ਕਾਹਦੇ ਕੰਮ ਆਉਂਦੀ ਆ ਬਾਈ?
ਵੈਸੇ ਬਾਈ ਇਹ ਬਹੁਤ ਘੱਟ ਲੱਗਦੀ ਕਿਉਂਕਿ ਆਪਣੇ ਰਾਡ ਆ ਜਿਹੜੇ ਲੰਬੇ ਹੁੰਦੇ ਆ ਜ਼ਿਆਦੇ।
ਠੀਕ ਹੈ ਜੀ।
ਇਹ ਅਸੀਂ ਬਾਈ ਕੰਪਨੀ ਨਾਲ ਬਹੁਤ ਸਾਨੂੰ ਵੀ ਗਾਹਕ ਵੀ ਕਹਿ ਦਿੰਦਾ ਜਿਹੜਾ ਰਾਡ ਹੈਗਾ ਇਹ ਬਾਈ ਲਗਭਗ ਐ ਮੰਨ ਕੇ ਚੱਲੋ ਸੌ ਪਰਸੈਂਟ ਦੇ ਵਿੱਚੋਂ ਇੱਕ ਪਰਸੈਂਟ ਵੀ ਨਹੀਂ ਪੈਂਦਾ ਇਹ।
ਹਾਂਜੀ, ਠੀਕ ਹੈ ਜੀ।
ਆਪਾਂ ਨੂੰ ਐਕਸਟਰਾ ਹੀ ਰਾਡ ਲਾਉਣੇ ਪੈਂਦੇ ਆ, ਬਹੁਤ ਘੱਟ ਪੈਂਦਾ ਇਹ ਰਾਡ ਨਾਲ ਵਾਲਾ।
ਹੂੰ ਹੂੰ ਠੀਕ ਹੈ ਜੀ।
ਅਸੀਂ ਕੰਪਨੀ ਵਾਲਿਆਂ ਨੂੰ ਕਹਿੰਦੇ ਵੀ ਵੀ ਜਾਂ ਤਾਂ ਬਾਈ ਤੁਸੀਂ ਇਹਦਾ ਸਾਈਜ਼ ਵਧਾ ਦਿਓ, ਘੱਟੋ ਘੱਟ ਇਹਨੂੰ ਸਵਾ ਫੁੱਟ ਦਾ ਜਾਂ ਫੁੱਟ ਦਾ ਕਰ ਦਿਓ।
ਠੀਕ ਹੈ।
ਇਹਦਾ ਸਾਈਜ਼ ਦਸ ਇੰਚ ਹੁੰਦਾ ਲਗਭਗ।
ਅੱਛਾ,
ਇਹਦੇ 'ਚ ਆਪਾਂ ਨੂੰ ਕੱਪ ਪਾਉਣ ਵੇਲੇ ਦਿੱਕਤ ਆਉਂਦੀ ਹੈਗੀ, ਕੱਪ ਆ ਜਿਹੜੇ ਆ ਪੂਰੇ ਪੂਰੇ ਪੈਂਦੇ ਆ, ਇਹ 'ਚ ਮਸਾਂ ਲੱਗਦਾ, ਮੰਨ ਕੇ ਚਲੋ ਲੱਗ ਵੀ ਜਾਂਦਾ ਐਮਰਜੈਂਸੀ ਕਿਤੇ ਲਾਉਣਾਗਾ।
ਠੀਕ ਹੈ। ਅੱਛਾ, ਇਹ ਤਾਂ ਬਾਈ ਫਿਰ ਬਹੁਤ ਟਾਈਮ ਦੇ ਇਸੇ ਤਰ੍ਹਾਂ ਹੀ ਆਈ ਜਾ ਰਿਹਾ, ਕੰਪਨੀ ਨੇ ਇਹ ਗਲਤੀ ਨਹੀਂ ਸੁਧਾਰੀ ਆਪਦੀ?
ਹਾਂ, ਇਹ ਇਸੇ ਤਰ੍ਹਾਂ ਹੀ ਆਉਂਦੇ ਆ ਕੰਪਨੀ ਨੇ ਬਾਈ ਇਹ ਬਸ ਉਹਨਾਂ ਦਾ ਉਹ ਕਹਿੰਦੇ ਵੀ ਸਾਡੇ ਇਸ ਤਰ੍ਹਾਂ ਹੀ ਬਸ ਚੱਲਦਾ। ਹੁਣ ਦੇਖੋ ਸੱਤ ਬਾਈ ਸਾਢੇ ਗਿਆਰਾਂ ਬਾਰਾਂ ਫੁੱਟ ਤੇ ਹੁੰਦੀ ਹੈ, ਜੇ ਆਪਾਂ ਇਹਨੂੰ ਲਾ ਕੇ ਲਾਤਾ ਤਾਂ ਬਾਈ ਪੱਖੇ ਨੇ ਜਿਹੜੀ ਹਵਾ ਬਹੁਤ ਘੱਟ ਦੇਣੀ ਹੈ, ਜਮਾਂ ਨਾਲ ਹੀ ਚੱਲੂ।
ਹਾਂਜੀ, ਠੀਕ ਹੈ ਬਈ।
ਛੱਤ ਤੋਂ ਮੰਨ ਕੇ ਚਲੋ ਛੇ ਸੱਤ ਇੰਚ ਡਾਊਨ ਰਹੂਗਾ।
ਹਾਂਜੀ।
ਆਪਣਾ ਜਿਹੜਾ ਏਸੀ ਲੱਗਿਆ ਹੁੰਦਾ ਸਾਢੇ ਅੱਠ ਅੱਠ ਫੁੱਟ ਤੇ ਏਸੀ ਹੁੰਦਾਗਾ। ਏਸੀ ਦੇ ਹਿਸਾਬ ਨਾਲ ਘੱਟੋ ਘੱਟ ਪੱਖਾ ਡੇਢ ਦੋ ਫੁੱਟ ਨੀਵਾਂ ਚਾਹੀਦਾ, ਫੇਰ ਹੀ ਆਪਾਂ ਨੂੰ ਪ੍ਰੋਪਰ ਹਵਾ ਦਿੰਦਾ।
ਹੂੰ ਹੂੰ ਠੀਕ ਹੈ ਬਈ।
ਉਹਦੇ ਵਾਸਤੇ ਜਿਹੜਾ ਰਾਡ ਉਹ ਆਪਾਂ ਨੂੰ ਐਕਸਟਰਾ ਹੀ ਲੈਣਾ ਪੈਂਦਾ। ਤਾਂ ਕਰਕੇ ਬਈ ਇਹ ਤਾਂ ਵੇਸਟ ਹੀ ਆ, ਕੰਪਨੀ ਨੂੰ ਅਸੀਂ ਤਾਂ ਬਹੁਤ ਕਹਿੰਦੇ ਆ ਵੀ ਬਾਈ ਤੁਸੀਂ ਇਹਦੇ ਨਾਲ ਤਾਂ ਨਾ ਰਾਡ ਨਾ ਹੀ ਪਾਇਆ ਕਰੋ। ਪਹਿਲਾਂ ਤੁਸੀਂ ਦੇਖਿਆ ਹੋਣਾ ਵੀ ਜਿਹੜਾ ਆਪਣੇ ਪੱਖੇ ਪਹਿਲਾਂ ਓਰੀਐਂਟ ਦੇ ਹੁੰਦੇ ਸੀ, ਉਹਨਾਂ ਨਾਲ ਬਾਈ ਰੈਗੂਲੇਟਰ ਆਉਂਦਾ ਹੁੰਦਾ ਸੀ ਵੱਡਾ।
ਹਾਂਜੀ
ਸਾਰੇ ਮੇਰੇ ਵੀਰ ਭਰਾਵਾਂ ਨੂੰ ਪਤਾ ਹੀ ਹੋਣਾ, ਜਿਨ੍ਹਾਂ ਦੇ ਹਲੇ ਵਿੱਚ ਲੱਗੇ ਵੀ ਹੋਣਗੇ ਜਾਂ ਮਿਸਤਰੀਆਂ ਨੂੰ ਪਤਾ ਹੀ ਆ ਹਨਾ, ਫੇਰਨ ਵਾਲਾ ਵੱਡਾ ਰੈਗੂਲੇਟਰ।
ਹਾਂਜੀ ਹਾਂਜੀ।
ਉਦੋਂ ਬਾਅਦ ਦੇਖੋ ਤੁਸੀਂ ਕੰਪਨੀ ਨੇ ਰੈਗੂਲੇਟਰ ਵੀ ਖਤਮ ਕਰਤਾ, ਹੁਣ ਕਿਸੇ ਪੱਖੇ ਨਾਲ ਰੈਗੂਲੇਟਰ ਨਹੀਂ ਆਉਂਦਾ।
ਉਹ ਕੰਪਨੀ ਨੂੰ ਬਚਤ ਹੀ ਹੋ ਗਈ।
ਬਚਦੀ ਹੋ ਗਈ ਬਾਈ। ਹਾਂ, ਇੱਕ ਤਰ੍ਹਾਂ ਦੀ ਰੇਟ ਵਧੀਆ ਨੇ ਦੇਖੋ, ਉਹ ਮੰਨ ਕੇ ਚਲੋ ਆਪਾਂ ਜੇ ਬਾਜ਼ਾਰ ਚੋਂ ਲੈਣਾ ਹੁਣ ਆਪਾਂ ਲਾਉਣੇ ਆ, ਚਲੋ ਮੰਨਦੇ ਆ ਵੀ ਹੁਣ ਫੈਂਸੀ ਯੁੱਗ ਆ ਗਿਆ, ਕਲਾ ਦਾ ਯੁੱਗ, ਵੀ ਅਲੱਗ-ਅਲੱਗ ਕੰਪਨੀ ਦੀਆਂ ਲੋਕ ਆਪਣੀ ਅਸੈਸਰੀ ਲੱਗੀ ਹੁੰਦੀ ਆ, ਉਹਦੇ ਨਾਲ ਦਾ ਨਹੀਂ ਮਿਲਦਾ, ਪਰ ਉਹਨਾਂ ਦੀ ਤਾਂ ਆਪ ਤਾਂ ਸੇਫ ਰਹਿ ਗਏ ਨਾ ਬਾਈ ਉਹ ਰੈਗੂਲੇਟਰ ਸਾਈਡ ਤੇ ਕੱਢ ਕੇ।
ਹਾਂਜੀ, ਚਲੋ ਉਹਨਾਂ ਦਾ ਇੱਕ ਨਗ ਤਾਂ ਘਟ ਗਿਆ। ਹਾਂ,
ਉਸ ਤਰ੍ਹਾਂ ਬਾਈ ਜਾਂ ਤਾਂ ਤੁਸੀਂ ਇਹਨੂੰ ਵੱਡਾ ਕਰ ਦਿਓ, ਅਸੀਂ ਤਾਂ ਕਹਿੰਦੇ ਵੀ ਜਾਂ ਤੁਸੀਂ ਇਹਨੂੰ ਬਾਈ ਨਾ ਹੀ ਪਾਇਆ ਕਰੋ, ਇਹਦਾ ਫਾਇਦਾ ਤਾਂ ਹੁੰਦਾ ਨਹੀਂ ਬਾਹਲਾ ਵਿੱਚ ਪਾਉਣ ਦਾ।
ਠੀਕ ਹੈ ਜੀ।
ਇਹ ਆਪਣੇ ਸਾਰਿਆਂ ਨਾਲ ਹੀ।
ਇੱਕ ਚੀਜ਼ ਬਾਈ ਹੋਰ ਆ, ਮੇਰਾ ਨਾ ਸਵਾਲ ਹੁਣੀ ਮੇਰੇ ਦਿਮਾਗ 'ਚ ਆਇਆ, ਪੱਖੇ ਨਾ ਸਿਰਜਾਂ ਮਾਰਦੇ ਹੁੰਦੇ ਆ ਤੇ ਇੱਕ ਕਈ ਵਾਰ ਚਿੜੀ ਨਹੀਂ ਵਧੀਆ ਹੁੰਦੀ, ਕਿਸ ਤਰ੍ਹਾਂ ਦੀ ਆਪਾਂ ਨੂੰ ਚਿੜੀ ਲੈਣੀ ਚਾਹੀਦੀ ਹੈ?
ਹਾਂਜੀ,
ਤੇ
ਚਿੜੀ ਬਾਈ ਜਿਵੇਂ ਤੁਹਾਨੂੰ ਆਪਾਂ ਇਹਦੇ ਨਾਲ ਆ ਦੇਖੋ ਚਿੜੀ ਆਈ ਇਹਦੇ ਨਾਲ, ਆਹ ਆਹ ਦਿਖਾਉਣੇ ਆਪਾਂ ਤੁਹਾਨੂੰ।
ਠੀਕ ਆ ਬਾਈ, ਇਹ ਬਾਅਦ ਚ ਵੀ ਮਿਲ ਜਾਂਦੀਆਂ ਬਾਈ?
ਹਾਂ, ਬਾਅਦ ਚ ਮਿਲ ਜਾਂਦੇ ਆ ਬਾਈ, ਕਈ ਵਾਰੀ ਆਪਾਂ ਦੇਸੀ ਲੈ ਲੈਂਦੇ ਆ ਚਿੜੀਆਂ, ਵੀ ਦੇਸੀ ਲੈਣੀ ਆ ਜਾਂ ਹੈਵੀ।
ਹਾਂਜੀ ਹਾਂਜੀ, ਉਹ ਦੱਸ ਦਿਓ ਵੀ ਦਰਸ਼ਕਾਂ ਨੂੰ।
ਮੇਨ ਜਿਹੜਾ ਸਿਰ ਮਾਰਨ ਦਾ ਕੰਮ ਕੀ ਹੁੰਦਾ, ਇਹਦਾ ਕੰਮ ਹੁੰਦਾ ਬਾਈ ਜਿੱਥੇ ਕਿਤੇ ਆਹ ਰਬੜ ਆਪਣੀ ਟੁੱਟ ਗਈ, ਜਦੋਂ ਪੱਖਾ ਚੱਲੂਗਾ ਇਹਦੇ ਦੋ ਨੁਕਸਾਨ ਨੇ, ਇਕੱਲਾ ਸਿਰ ਨਹੀਂ ਮਾਰਦਾ, ਦੋ ਦੀ ਥਾਂ ਤੇ ਹੁੰਦਾ ਵੈਸੇ ਤਾਂ ਤਿੰਨ ਹੀ ਬਣ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ,
ਟਾਈਮ ਪੈ ਕੇ ਨਾਟਕਾ ਸਕੇਟ ਪੱਖਾ ਡਿੱਗ ਵੀ ਸਕਦਾ ਜੇ ਰਬੜ ਨਾ ਹੋਈ, ਚੱਲਣ ਵੇਲੇ ਖੜਕਾ ਵੀ ਕਰੂਗਾ।
ਠੀਕ ਹੈ ਬਾਈ।
ਨੰਬਰ ਦੋ ਤੇ ਜੇ ਆਪਣਾ ਪੱਖਾ ਸ਼ਾਰਟ ਹੋ ਗਿਆ, ਆਪਣਾ ਪੱਖਾ ਲੈਂਟਰ ਨਾਲ ਟੱਚ ਹੁੰਦਾ ਬਾਈ ਤਾਂ ਫੈਨ ਬਾਕਸ ਆਪਣੇ ਸਾਰੇ ਉਹਦੇ 'ਚ ਕਰੰਟ ਵੀ ਆ ਸਕਦਾ ਫਿਟਿੰਗ ਦੇ ਵਿੱਚ।
ਹਾਂਜੀ, ਠੀਕ ਹੈ ਜੀ। ਠੀਕ ਹੈ ਬਾਈ।
ਇਸ ਕਰਕੇ ਜੇ ਮੇਰੇ ਵੀਰ ਭਰਾ ਨੂੰ ਕਿਸੇ ਨੂੰ ਐ ਲੱਗਦਾ ਵੀ ਆਪਣਾ ਪੱਖਾ ਚੱਲਣ ਵੇਲੇ ਟਕ ਟਕ ਦੀ ਆਵਾਜ਼ ਦਿੰਦਾ, ਖੜਕਾ ਕਰਦਾ, ਤੁਸੀਂ ਬਈ ਆਹ ਚਿੜੀ ਹੈ ਜਿਹੜੀ, ਜਾਂ ਤਾਂ ਕੰਪਲੀਟ ਚਿੜੀ ਪਾ ਲਓ, ਇਹ ਕੋਈ ਬਾਹਲਾ ਮਹਿੰਗਾ ਸੌਦਾ ਨਹੀਂ, ਤੀਹ ਪੈਂਤੀ ਰੁਪਏ ਦੀ ਚਿੜੀ ਬਾਜ਼ਾਰ 'ਚੋਂ ਮਿਲ ਜਾਂਦੀ ਹੈ। ਤੇ ਨਹੀਂ ਬਈ ਆਹ ਦਸ ਕੁ ਰੁਪਏ ਦੀ ਰਬੜ ਆ ਜਾਂਦੀ ਹੈ, ਇਹ ਰਬੜ ਪਾ ਲਓ।
ਹਾਂਜੀ,
ਬਾਹਲੇ ਬੰਦੇ ਕੀ ਕਰਦੇ ਆ ਬਈ ਜਗਾੜੂ ਕੰਮ ਆਪਣੇ ਪਿੰਡਾਂ 'ਚ ਤੁਹਾਨੂੰ ਪਤਾ ਹੀ ਆ ਨਾ, ਬਾਹਲਾ ਜੇ ਮੰਨ ਕੇ ਚਲੋ ਆਹ ਰਬੜ ਟੁੱਟ ਗਈ ਬਾਈ, ਰਬੜ ਦੀ ਰਬੜ ਨਹੀਂ ਪਾਉਂਦੇ, ਉੱਥੇ ਲੀਰ ਲਪੇਟ ਕੇ ਜਾਂ ਲਿਫਾਫਾ ਵਲੇਟ ਕੇ ਬਾਈ ਉਵੇਂ ਜਿਵੇਂ ਕੰਮ ਚੱਲੀ ਜਾਂਦਾ ਕਹਿੰਦਾ ਕੁਛ।
ਹੂੰ ਅੱਗੇ ਸਾਈਕਲ ਦੀ ਟਿਊਬ ਲਪੇਟ ਦਿੰਦੇ ਸੀ ਬਈ।
ਹਾਂ, ਜਾਂ ਸਾਈਕਲ ਦੀ ਟਿਊਬ ਹੁਣ ਵੀ ਵਲੇਟ ਦਿੰਦੇ ਆ ਵਿੱਚ, ਅਸੀਂ ਦੇਖਦੇ ਹਾਂ ਜਾਨੇ ਨੂੰ ਵਿੱਚ ਵਲੇਟੀ ਪਈ ਹੁੰਦੀ ਆ।
ਠੀਕ ਹੈ ਬਈ।
ਇਸ ਕਰਕੇ ਬਾਈ ਤੁਸੀਂ ਪੱਕਾ ਕੰਮ ਕਰੋ ਵੀ ਆਹ ਜਗਾੜੂ ਕੰਮ ਨਾ ਕਰੋ, ਉਹਦੇ ਨਾਲ ਆਪਣਾ ਜਾਨੀ ਜਿਹੜਾ ਨੁਕਸਾਨ ਹੋ ਸਕਦਾ ਜੇ ਬਾਈ ਦਾ ਬਾਈ ਕਿਤੇ ਪੱਖਾ ਸ਼ਾਰਟ ਹੋ ਗਿਆ।
ਹਾਂ, ਇੱਕ ਬਈ ਆਪਾਂ ਜਿਹੜਾ ਰਾੜ ਲਿਆਉਂਦੇ ਹੈਗੇ ਬਾਜ਼ਾਰ ਚੋਂ, ਇਹ ਤਾਂ ਰਾੜ ਚਲੋ ਲੱਗਦਾ ਨਹੀਂ ਹਨਾ, ਛੋਟਾ ਰਹਿ ਜਾਂਦਾ ਹੈਗਾ।
ਹਾਂਜੀ
ਆਪਾਂ ਬਾਜ਼ਾਰ ਚੋਂ ਰਾੜ ਲਿਆਉਂਦੇ ਆ ਤਾਂ ਰਾੜ ਲੈਣ ਵੇਲੇ ਆਪਾਂ ਨੂੰ ਕਿਹੜੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈਗਾ, ਕਿਸ ਤਰ੍ਹਾਂ ਦਾ ਰਾੜ ਹੋਣਾ ਚਾਹੀਦਾ ਹੈਗਾ ਉਹ?
ਠੀਕ ਆ ਬਾਈ। ਰਾੜ ਦੇ ਵਿੱਚ ਬਾਈ ਐ ਰਾੜ ਬਾਈ ਐ ਦੇਖੋ, ਇੱਕ ਤਾਂ ਤੁਸੀਂ ਰਾੜ ਹੈਵੀ ਦੇਖੋ ਵੀ ਹੈਵੀ ਆ ਰਾੜ, ਬੜਾ ਹਲਕਾ ਰਾੜ ਨਾ ਲਓ।
ਠੀਕ ਹੈ ਬਈ।
ਮੇਨ ਗੱਲ ਕੀ ਆ, ਜਿਵੇਂ ਆ ਇਹਦਾ ਰਾੜ ਆ, ਤੁਹਾਨੂੰ ਆਪਾਂ ਦਿਖਾਉਣੇ ਆ ਇਹਦੇ 'ਚ, ਆ ਇਹਦੇ ਰਾੜ ਦੇ ਵਿੱਚ ਆ ਦੇਖੋ, ਆਹ ਓਰੀਜਨਲ ਰਾੜ ਆ ਇਹਦਾ। ਇਹਦੇ ਰਾੜ ਦੇ ਵਿੱਚ ਨਾ ਬਾਈ ਕੱਟ ਆ, ਇੱਕ ਤਾਂ ਕੱਟ ਆ ਸੀ, ਇੱਕ ਕੱਟ ਆ ਸੀ।
ਠੀਕ ਹੈ ਬਈ।
ਹੁਣ ਜਿਹੜੇ ਆਪਾਂ ਜ਼ਿਆਦਾ ਰਾੜ ਬਾਜ਼ਾਰ ਦੇ ਵਿੱਚ ਹੈਵੀ ਆਉਂਦੇ ਆ, ਚਲੋ ਹੁਣ ਤਾਂ ਹੋ ਸਕਦਾ ਕੱਟ ਆਉਣ ਲੱਗ ਗਿਆ ਹੋਵੇ, ਆਪਣੇ ਤੁਸੀਂ ਵੀਡੀਓ 'ਚ ਦੇਖਿਆ ਹੋਣਾ ਆਪਾਂ ਗ੍ਰਾਈਂਡਰ ਨਾਲ ਕੱਟ ਪਾਏ ਸੀ ਉਹਦੇ, ਉਹਨਾਂ ਦੇ ਕੀ ਸੀ ਨਾ ਬਾਈ, ਇੱਕ ਪਾਸੇ ਕੱਟ ਸੀਗਾ, ਇੱਕ ਪਾਸੇ ਕੱਟ ਨਹੀਂ ਹੈਗਾ ਸੀ।
ਠੀਕ ਹੈ। ਠੀਕ ਹੈ ਬਈ। ਠੀਕ ਹੈ। ਇਹਦਾ ਕੀ ਨੁਕਸਾਨ ਹੈ ਜੇ ਇੱਕ ਪਾਸੇ ਕੱਟ ਹੋਵੇ?
ਇਹਦਾ ਨੁਕਸਾਨ ਆ ਬਾਈ, ਇਹ ਪ੍ਰੋਪਰ ਜਦੋਂ ਆਪਾਂ ਕੱਸਤਾ ਇਹਦੇ 'ਚ ਪੱਖਾ ਟਾਈਟ ਨਹੀਂ ਹੁੰਦਾ, ਕਿਉਂਕਿ ਜਿਹੜਾ ਆਹ ਰਾੜ ਇਹ ਹੈਵੀ ਆ, ਜਦੋਂ ਕੱਟ ਪਿਆ ਹੋਊ ਤਾਂ ਪਾਇਆ ਪਿਆ ਬਾਈ ਘੁੱਟੀ ਜਾਊਗੀ, ਇਹਦੇ ਵਿੱਚ ਪੱਖਾ ਜਿਹੜਾ ਉਹ ਟਾਈਟ ਹੋ ਜਾਊਗਾ, ਹੱਲਣੋਂ ਹਟ ਜਾਊਗਾ ਪ੍ਰੋਪਰ।
ਹਾਂ, ਠੀਕ ਹੈ ਬਈ। ਹਾਂਜੀ ਹਾਂਜੀ।
ਆ ਦੇਖੋ ਜਿਵੇਂ ਤੁਸੀਂ ਇਹਦੇ ਤੇ ਆ ਚੜ ਗਿਆ, ਹੁਣ ਆਹ ਕੱਟ ਪਏ ਵੇ ਦੋ, ਜਦੋਂ ਆਪਾਂ ਇਹਦੇ ਨਟ ਕੱਸਤਾ ਇਹ ਟਾਈਟ ਹੋ ਜੂ, ਹਲਦਾ ਨਹੀਂ ਐ।
ਠੀਕ ਹੈ ਜੀ।
ਹੁਣ ਦੇਖ ਪਲੇ ਆ, ਨਟ ਨਹੀਂ ਕੱਸਿਆ ਆਪਾਂ, ਜਦੋਂ ਇਧਰੋਂ ਵੱਢਿਆ ਨਾ ਹੋਇਆ ਬਾਈ, ਰਾੜ ਕੱਟ ਨਾ ਹੋਇਆ, ਇਹ ਹੱਲਣੋਂ ਨਹੀਂ ਹਟਦਾ ਬਾਈ ਪੱਖਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਹੌਲੀ ਹੌਲੀ ਇਹ ਚੱਲ ਕੇ ਸਾਲ ਦੋ ਸਾਲ ਜਦੋਂ ਹੱਲੀ ਗਿਆ, ਜਿਹੜਾ ਨਟ ਹੈ ਆ ਨਟ ਨੂੰ ਵੱਢ ਦਿੰਦਾ ਇਹ।
ਠੀਕ ਹੈ ਬਈ।
ਇਸ ਕਰਕੇ ਵੀ ਤੁਸੀਂ ਜਦੋਂ ਰਾੜ ਲੈਂਦੇ ਹੋ ਬਾਜ਼ਾਰ ਚੋਂ, ਉਹਦੇ ਦੋਨਾਂ ਪਾਸੇ ਕੱਟ ਦੇਖੋ ਵੀ ਕੱਟ ਹੈਗਾ।
ਠੀਕ ਹੈ।
ਜੇ ਬਾਈ ਦਾ ਬਈ ਬਾਈ ਉਹ ਚ ਕੱਟ ਨਹੀਂ ਹੈਗਾ, ਇੱਕ ਪਾਸੇ ਕੱਟ ਆ, ਤਾਂ ਤੁਸੀਂ ਰਾੜ ਚੇਂਜ ਕਰ ਲਓ।
ਠੀਕ
ਨਹੀਂ ਬਾਈ ਪੱਖਾ ਆਪਣਾ ਟੰਗਣ ਤੋਂ ਪਹਿਲਾਂ ਜੇ ਡਾਊਨ ਸੀਲਿੰਗ ਦੀ ਤੁਸੀਂ ਰਾੜ ਲਾਉਣ ਪਾਉਣ ਤੋਂ ਪਹਿਲਾਂ ਬਾਈ ਗ੍ਰਾਈਂਡਰ ਨਾਲ ਇਹ ਚ ਕੱਟ ਬਣਾ ਲਓ ਆਹ, ਤੇ ਆਪਾਂ ਨੂੰ ਕੱਲ ਨੂੰ ਪੱਖਾ ਲਾਉਣ ਵੇਲੇ ਦਿੱਕਤ ਨਾ ਆਵੇ।
ਠੀਕ ਹੈ ਜੀ। ਬਿਲਕੁਲ। ਬਾਕੀ ਜਾਣਕਾਰੀ ਕੰਪਲੀਟ ਹੈ ਵੀਰੇ ਤੁਹਾਡੇ ਵੱਲੋਂ?
ਹਾਂ ਬਾਈ, ਅਸੀਂ ਤਾਂ ਦੇਖੋ ਤੁਹਾਨੂੰ ਬਹੁਤ ਵੀਰਾਂ ਦੇ ਕਮੈਂਟ ਆਏ ਸੀ ਆਪਣੇ ਪੇਜ ਤੇ ਵੀ ਭਾਈ ਸਾਨੂੰ B L D C ਜਿਹੜੀਆਂ ਮੋਟਰਾਂ ਨੇ ਬਾਈ ਪੱਖੇ, ਵੀ ਉਹਦੇ ਬਾਰੇ ਸਾਨੂੰ ਦੱਸੋ ਬਾਈ ਵੀ ਆਪਾਂ ਅਸੀਂ ਲੈਣੇ ਆ।
ਹਾਂਜੀ। ਪੱਖੇ, ਹਾਂਜੀ ਹਾਂਜੀ।
ਇੱਕ ਦੋ ਵੀਰਾਂ ਦੇ ਕਮੈਂਟ ਆਏ ਸੀ, ਆਪਾਂ ਉਹਨਾਂ ਵਾਸਤੇ ਸਪੈਸ਼ਲੀ ਪੱਖੇ ਅੱਜ ਵੀਰ ਨੇ ਲਾਉਣੇ ਸੀਗੇ ਇੱਥੇ।
ਹੁਣ ਆਪਾਂ ਵੀਡੀਓ ਦਾ ਲਾਸਟ ਸਿੱਟਾ ਕੀ ਕੱਢ ਕੇ ਵੀ ਆਪਾਂ ਨੂੰ B L D C ਪੱਖੇ।
ਦੇਖੋ ਬਾਈ ਆਪਾਂ ਤਾਂ ਸਿੱਟਾ ਇਹੀ ਕੱਢਿਆ ਵੀ ਤੁਸੀਂ ਆਹ ਪੱਖੇ B L D C ਨਾ ਲਾਓ, ਕਿਉਂਕਿ ਜੇ ਭਾਵੇਂ ਇਹ ਵਾਟ ਛੱਬੀ ਵਾਟ ਦੇ ਆ, ਪਰ ਬਈ ਗਰਮੀ ਦੇ ਹਿਸਾਬ ਨਾਲ ਇਹਨਾਂ ਦੀ ਹਵਾ ਹੈ ਨਹੀਂ ਗੀ।
ਠੀਕ ਹੈ ਜੀ।
ਕੱਲੀ ਕੰਪਨੀ ਨਹੀਂ, ਆਪਾਂ ਕੰਪਨੀ ਕਿਸੇ ਨੂੰ ਨਹੀਂ ਮਾੜੀ ਕਹਿੰਦੇ, ਕੰਪਨੀਆਂ ਬਾਈ ਦੇਖੋ ਬਜਾਜ, ਹਾਂ ਪਰ ਕੰਪਨੀ ਨੇ ਕੰਪਨੀ ਨੇ ਇਹ ਨਵੀਂ ਚੀਜ਼ ਬਣਾਈ ਆ, ਦੋ ਦੋ ਸਾਲ ਹੀ ਹੋਏ ਮੇਰੇ ਹਿਸਾਬ ਨਾਲ ਲੱਗਦੇ ਨੇ ਉਹਨਾਂ ਨੂੰ, ਦੋ ਤਿੰਨ ਸਾਲ।
ਕੰਪਨੀ ਤਾਂ ਚੰਗੀ ਹੈ ਨਾ? ਬਿਲਕੁਲ। ਵੀ ਟੈਕਨੋਲੋਜੀ ਨੂੰ ਨਵੀਂ ਨੂੰ ਪੈਰ ਲਾਉਣ ਤੇ ਟਾਈਮ ਲੱਗ ਜਾਂਦਾ ਨਾ। ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਤਾਂ ਕਰਕੇ ਹੁਣ ਤੁਸੀਂ ਦੇਖੋ ਇਹ ਬਾਹਲੇ ਕਿਉਂ ਨਹੀਂ ਵਿਕਦੇ ਦੁਕਾਨਾਂ ਤੇ, ਜ਼ਿਆਦਾ ਪੱਖੇ ਤਾਂ ਆਹੀ ਵਿਕਦੇ ਨਾ ਨਾਰਮਲ।
ਠੀਕ ਹੈ ਜੀ।
ਇਸ ਕਰਕੇ ਇਹ ਬਾਹਲੇ ਨਹੀਂ ਵਿਕਦੇ ਕਿਉਂਕਿ ਬਈ ਇਹਨਾਂ ਦੀ ਜਿਹੜੀ ਸਪੀਡ ਆ ਉਹ ਘੱਟ ਹੁੰਦੀ ਆ।
ਹੂੰ
ਇਹ ਇੱਕ ਫੈਂਸੀ ਆਪਾਂ ਕਹਿ ਦਈਏ ਜਾਂ ਸ਼ੋਅ ਕਹਿ ਦਈਏ ਵੀ ਰੋਡ ਨਾਲ ਪੱਖਾ ਚਲਾਤਾ ਵੀ ਇੱਥੋਂ ਖੜੇ ਨਹੀਂ ਛੱਡਤਾ।
ਹੂੰ ਹੂੰ
ਆਹ ਜਿਵੇਂ ਆਪਣੇ ਬਾਈ ਬਟਨ ਤੋਂ ਚੱਲੂਗਾ, ਬਟਨ ਤੋਂ ਹੀ ਘਟੂ ਵਧੂਗਾ, ਉਹ ਆਪਾਂ ਆਪਦੇ ਸੁੱਖ ਦੇ ਮਾਰੇ ਇਹਨੂੰ ਲੈ ਸਕਦੇ ਹਾਂ।
ਹੂੰ ਹੂੰ
ਜੇ ਲੈਣਾ ਕੋਈ ਚੱਕਰ ਨਹੀਂ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਅਗਲੇ ਨੇ ਲੈਣਾ, ਵੀਰ ਨੇ ਪੈਸੇ ਲਾਉਣੇ ਆ ਨਾ।
ਇੱਕ ਬਈ ਮੈਂ ਤੁਹਾਨੂੰ ਥੋੜਾ ਜਿਹਾ ਟੋਕਣਾ ਸੀਗਾ, ਵੀ ਇੱਕ ਸਵਾਲ ਹੈ ਮੇਰਾ ਵੀ ਇਹ ਰਿਮੋਟ ਵਾਲਾ ਪੱਖਾ ਸੁੱਚ ਤਾਂ ਇਹ ਤੇ ਵੀ ਲਾਉਣੀ ਪਊਗੀ, ਇਹ ਤਾਂ ਹੈ ਨਹੀਂਗਾ ਵੀ ਇਹਨੂੰ ਡਾਇਰੈਕਟ ਕਰ ਦਾਂਗੇ, ਇਕੱਲਾ ਰਿਮੋਟ ਤੋਂ ਬੰਦ ਕਰ ਦਿਆ ਕਰਾਂਗੇ।
ਹਾਂਜੀ, ਸੁੱਚ ਦਾ ਸੁੱਚ ਦਾ ਬਾਈ ਲੱਗੂ, ਸੁੱਚ ਦਾ ਵੀਰੇ ਲੱਗੂਗੀ। ਇਹਦੇ ਕੱਲੀ ਸੁੱਚ ਨਹੀਂ, ਰੈਗੂਲੇਟਰ ਵੀ ਲਾਵਾਂਗੇ ਆਪਾਂ, ਰੈਗੂਲੇਟਰ ਵੀ ਲੱਗੂ ਇਹ ਤੇ, ਸਾਰਾ ਕੁਝ ਆਪਾਂ ਉਵੇਂ ਹੀ ਲਾਵਾਂਗੇ।
ਅੱਛਾ ਅੱਛਾ ਜੀ, ਫਿਰ ਤਾਂ ਉਹੀ ਸਮਾਨ ਲੱਗਣਾ ਮਹਿੰਗਾ ਪੈ ਗਿਆ ਇਹ ਤਾਂ।
ਕਿਉਂਕਿ ਮੰਨ ਕੇ ਚੱਲੋ ਕੱਲ ਨੂੰ ਜ਼ਰੂਰੀ ਤਾਂ ਨਹੀਂ ਵੀ ਇਹ ਪੱਖਾ ਹੀ ਉੱਥੇ ਲੱਗਣਾ, ਜਾਂ ਹੁਣ ਜਦੋਂ ਆਪਾਂ ਫਿਟਿੰਗ ਕਰਦੇ ਹਾਂ ਆਪਾਂ ਨੂੰ ਅਗਲਾ ਪਹਿਲਾਂ ਦੱਸ ਕੇ ਰੱਖਦਾ ਬਾਈ ਵੀ ਇੱਥੇ ਆਪਾਂ ਬੀ ਐਲ ਡੀ ਆਪਾਂ ਪੱਖਾ ਲਾਵਾਂਗੇ B L D C, ਵੀ ਤੁਸੀਂ ਇੱਥੇ ਬਾਈ ਰੈਗੂਲੇਟਰ ਨਾ ਲਾਓ, ਸੁੱਚ ਨਾ ਲਾਓ।
ਹੂੰ ਹੂੰ ਹਾਂਜੀ ਹਾਂਜੀ ਹੂੰ ਹੂੰ
ਇਸ ਕਰਕੇ ਆਪਾਂ ਨੂੰ ਤਾਂ ਬਾਈ ਸਾਰਾ ਜਿਹੜਾ ਕੰਮ ਆ ਉਹ ਪਰਫੈਕਟ ਹੀ ਕਰਨਾ ਪਊ, ਰੈਗੂਲੇਟਰ ਵੀ ਲਾਉਣਾ ਪਊ, ਸੁੱਚ ਵੀ ਲਾਉਣੀ ਪਊ।
ਬਿਲਕੁਲ। ਠੀਕ ਹੈ ਜੀ,
ਗਾਹਾਂ ਇਹ ਗਾਹਕ ਤੇ ਡਿਪੈਂਡ ਹੈ ਵੀ ਉਹਨਾਂ ਨੇ ਕਿਹੜਾ ਪੱਖਾ ਲਾਉਣਾ।
ਬਿਲਕੁਲ।
ਇਸ ਕਰਕੇ ਅਸੀਂ ਤਾਂ ਫੇਰ ਇਹੀ ਕਹਿੰਦੇ ਆ ਵੀ ਤੁਹਾਨੂੰ ਬਾਕੀ ਤੁਹਾਡੀ ਇੱਛਾ ਨਾ, ਜਿਹੜੇ ਮੇਰੇ ਵੀਰ ਭਰਾ ਨੇ ਲੈਣਾ ਆਪਦੀ ਲੈ ਸਕਦਾ, ਕੰਪਨੀ ਜਿਹੜੀ ਮਰਜ਼ੀ ਦਾ ਲੈ ਲੇ।
ਠੀਕ ਹੈ ਜੀ,
ਸਾਰੀਆਂ ਕੰਪਨੀਆਂ ਦੇ ਵਿੱਚ ਹੀ ਪੱਖੇ ਆਉਂਦੇ ਨੇ, ਹੈਵਲ 'ਚ ਵੀ ਆਉਂਦੇ ਆ, ਬਜਾਜ 'ਚ ਵੀ ਆਉਂਦੇ ਆ, ਓਰੀਐਂਟ 'ਚ ਵੀ ਆਉਂਦੇ ਆ। ਪਰ ਬਾਈ ਜਿਹੜੀ ਸਪੀਡ ਆ ਦੇਖੋ ਇਹਨਾਂ ਦੀ, ਉਹ ਥੋੜ੍ਹੀ ਇਹਨਾਂ ਨਾਲੋਂ ਘੱਟ ਹੈ, ਤੇ ਜਿਹੜੀ ਵਾਟ ਹੈ ਉਹ ਜ਼ਰੂਰ ਘੱਟ ਹੈ, ਲਾਈਟ ਜ਼ਰੂਰ ਘੱਟ ਖਾਣਗੇ, ਤੇ ਜਿਹੋ ਜਿਹੀ ਲਾਈਟ ਘੱਟ ਖਾਣਗੇ ਉਸ ਤਰ੍ਹਾਂ ਬਾਈ ਜਿਹੜੀ ਇਹਦੀ ਸਪੀਡ ਆ ਉਹ ਘੱਟ ਹੋਊਗੀ, ਤੇ ਰੇਟ ਆ ਜਿਹੜਾ ਬਾਈ ਉਹਦੇ ਨਾਲੋਂ ਮਹਿੰਗਾ ਹੋਊਗਾ।
ਠੀਕ ਹੈ। ਚਲੋ ਜਾਣਕਾਰੀ ਬਾਈ ਆਪਣੀ ਕੰਪਲੀਟ ਹੋ ਗਈ, ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਦਿਆ ਕਰੋ। ਉਹਦੇ ਨਾਲ ਕੀ ਹੈ ਵੀ ਮੋਟੀਵੇਸ਼ਨ ਮਿਲਦੀ ਹੈ ਬੰਦੇ ਨੂੰ ਵੀਡੀਓ ਬਣਾਉਣ ਵਾਸਤੇ, ਹਨਾ। ਤੁਸੀਂ ਚੰਗੇ ਕਮੈਂਟ ਕਰ ਦਿੰਦੇ ਹੋ, ਆ ਵੀ ਕਮੈਂਟ ਕੀਤਾ ਸੀ, ਇਸ ਕਰਕੇ ਬਾਈ ਨੇ ਉਹਦੀ ਨਾਲ ਦੀ ਨਾਲ ਪੱਖੇ ਲਿਆ ਕੇ ਵੀਡੀਓ ਬਣਾਤੀ।
ਪੱਖੇ ਆਪਾਂ ਇੱਥੇ ਲਾਉਣੇ ਸੀ, ਬਾਈ ਕਹਿੰਦਾ ਵੀ ਚੱਲ ਆਪਾਂ ਮਹਾਂ ਬਾਈ ਬਾਈ ਦੇ ਕਮੈਂਟ ਵੀ ਆਏ ਆ, ਆਪਾਂ ਨਾਲ ਦੱਸ ਵੀ ਦਈਏ ਹਨਾ।
ਬਿਲਕੁਲ, ਹਾਂ, ਵੀ ਜੇ ਤੁਸੀਂ ਚੰਗਾ ਕਮੈਂਟ ਕਰੋਗੇ ਤਾਂ ਅੱਗੇ ਦੀ ਅੱਗੇ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਵਾਂਗੇ, ਹੌਸਲਾ ਜਿਹਾ ਮਿਲ ਜਾਂਦਾ ਸਾਨੂੰ ਵੀ।
ਬਾਕੀ ਤੁਸੀਂ ਜੇ ਕਿਸੇ ਵੀ ਵੀਰ ਭਾਈ ਨੂੰ ਹੋਰ ਕਿਸੇ ਚੀਜ਼ ਦੇ ਪ੍ਰਤੀ ਕੋਈ ਹੋਵੇ ਡਾਊਟ, ਉਹ ਤੁਸੀਂ ਕਮੈਂਟ ਕਰ ਸਕਦੇ ਹੋ।
ਹਾਂ, ਤੁਸੀਂ ਦੱਸ ਸਕਦੇ ਹੋ, ਆਪਾਂ ਸਮਾਨ ਲਿਆ ਕੇ ਉਹਦੀ ਵੀ ਵੀਡੀਓ ਬਣਾ ਲਾਂਗੇ, ਹਨਾ।
ਹਾਂ, ਆਪਾਂ ਬਾਈ ਤੁਹਾਨੂੰ ਉਹਦੀ ਪੂਰੀ ਕੋਸ਼ਿਸ਼ ਕਰਾਂਗੇ ਜਿੰਨੀ ਕੁ ਜਾਣਕਾਰੀ ਆਪਾਂ ਨੂੰ ਵੀ ਤੁਹਾਨੂੰ ਵੀ ਆਪਾਂ ਜਾਣਕਾਰੀ ਦੇ ਸਕੀਏ।
ਬਿਲਕੁਲ,
ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ।
ਸ਼ੇਅਰ ਕਰ ਦਿਓ। ਤੇ ਇੱਕ ਜਿਹੜੀ ਹੱਥ ਜੋੜ ਕੇ ਬੇਨਤੀ ਹੈ ਵੀ ਕਈ ਭਰਾ ਵੀਡੀਓ ਦੇਖ ਕੇ ਛੱਡ ਦਿੰਦੇ ਆ ਪਰ ਚੈਨਲ ਨਹੀਂ ਸਬਸਕ੍ਰਾਈਬ ਕਰਦੇ, ਇਸ ਲਈ ਸਬਸਕ੍ਰਾਈਬ ਨੂੰ ਜ਼ਰੂਰ ਕਰ ਲਿਓ ਚੈਨਲ ਨੂੰ, ਤੇ ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਉੱਥੇ ਪੇਜ ਨੂੰ ਫੋਲੋ ਕਰ ਲਿਓ। ਉਹਦੇ ਨਾਲ ਕੀ ਹੈ ਵੀ ਆਪਣਾ ਇੱਕ ਪਰਿਵਾਰ ਹੈ ਜਿਹੜਾ ਸੋਸ਼ਲ ਮੀਡੀਆ ਦਾ, ਉਹ ਵੱਡਾ ਹੁੰਦਾ ਰਹੂਗਾ, ਤੇ ਆਪਾਂ ਵੱਧ ਤੋਂ ਵੱਧ ਜਾਣਕਾਰੀਆਂ ਲੈ ਕੇ ਆਵਾਂਗੇ ਇਸ ਪੇਜ ਤੇ। ਤੇ ਅੱਜ ਦੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।
ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।